ਯਾਰ ਅਸੀਂ ਤਾਂ ਅੰਦਰ ਅੰਦਰ ਕੰਮ ਕਰਦੇ ਸੀ, ਬਾਹਰ ਨਹੀਂ ਸੀ ਕਰਦੇ, ਅੰਦਰ ਕਰਦੇ ਸੀ। ਬਾਬਾ ਮੈਂ ਉੱਥੇ ਵੀ ਜੁਗਾੜ ਲਾਤਾ ਸੀ, ਕੰਪਨੀ 'ਚ ਫੜ ਲਿਆ ਉਹਨਾਂ ਨੇ ਮੈਨੂੰ। ਮੈਂ ਨਹੀਂ ਕੰਮ ਕਰਦਾ ਸੀਗਾ, ਮੇਰੇ ਹਿਸਾਬ 'ਚ ਆ ਗਈ ਗੱਲ। ਉੱਥੇ ਨਾ ਜਦੋਂ ਗੇਟ ਤੋਂ ਅੰਦਰ ਵੜਦੇ ਆ, ਕਾਟ ਪੰਚ ਕਰਨਾ ਪੈਂਦਾ, ਹਾਜ਼ਰੀ ਲੱਗ ਜਾਂਦੀ। ਉਧਰੋਂ ਦਾ ਅਸੀਂ ਵੜੀ ਜਾਂਦੇ ਅੰਦਰ, ਉਧਰੋਂ ਜਿਹੜੇ ਕੰਮ ਕਰਕੇ ਜਾਂਦੇ ਹੁੰਦੇ ਆ ਨਾਈਟ ਵਾਲੇ, ਉਹਨਾਂ ਨੇ ਮੁੜਨਾ ਹੁੰਦਾ, ਉਹਨਾਂ ਦੀ ਲਾਈਨ ਲੱਗੀ ਹੁੰਦੀ ਹੈ।
ਹਾਂ।
ਵੜਨ ਵਾਲਿਆਂ ਨੇ ਐਂਟਰੀ ਕਰਕੇ ਵੜ ਜਾਣਾ, ਉਹਨਾਂ ਨੇ ਨਿਕਲਣ ਲੱਗ ਜਾਣਾ। ਮੈਂ ਆ ਕੇ ਕਾਟ ਪੰਚ ਕਰਿਆ, ਪੁੱਠਾ ਕਰ ਦੇਣਾ ਕਾਟ ਉਹ ਤੇ, ਐਵੇਂ ਹੀ ਪੁੱਠਾ ਲਾ ਕੇ ਨਿਕਲ ਜਾਣਾ। ਉਹਦੇ ਕਿਹੜਾ ਕੋਲੇ ਕੋਈ ਬੰਦਾ ਹੁੰਦਾ?
ਅੱਛਾ।
ਹਾਜ਼ਰੀ ਤਾਂ ਅਗਲੇ ਨੇ ਆਪਦੀ ਮਰਜ਼ੀ ਨਾਲ ਆਪ ਲਾਉਣੀ, ਉਹਦਾ ਪਤਾ ਇਹ ਨਾ ਲੱਗੂ ਤਾਂ ਦਿਹਾੜੀ ਨਹੀਂ ਮਿਲਣੀ। ਹੁਣ ਜੇ ਦੋ ਵਾਰੀ ਕਾਰਡ ਪੰਚ ਕਰਤਾ, ਉਦੋਂ ਹੀ ਉਹਦੀ ਉਹ ਤਾਂ ਫਿਰ ਕੈਂਸਲ ਹੋ ਜੂ, ਹਨਾ?
ਹੂੰ।
ਹੁਣ ਅਗਲੇ ਨੂੰ ਕੀ ਪਤਾ ਵੀ ਇਹ ਤਾਂ ਲਾਉਂਦਾ ਹੀ ਨਹੀਂ ਚਿੱਪ ਜੀ ਵਾਲਾ ਪਾਸਾ ਤਾਂ। ਮੈਂ ਤਾਂ ਦੂਜਾ ਲਾ ਕੇ ਤੇ ਜਦੋਂ ਭੀੜ ਜੀ ਚ ਨਿਕਲ ਗਏ ਤੇ ਬਾਹਰਲੇ ਵਾਲੀ ਲਾਈਨ 'ਚ ਖੜ ਜਣੀ ਗੱਡੀ ਮੋੜ ਕੇ, ਉਧਰੋਂ ਲਾਈਨ ਲਾ ਦੇਣੀ। ਉਹ ਤਾਂ ਠੀਕ ਕਰਾ ਕੇ ਬਾਹਰ ਬੱਸ 'ਚ ਬਹਿ ਕੇ ਘਰੇ। ਮੈਂ ਤਾਂ ਜਾਂਦਾ ਹੀ ਨਹੀਂ ਸੀ।
ਅੱਛਾ।
ਮੈਂ ਕਿਹਾ ਲੋਟ ਆ ਕੰਮ ਲੱਗ ਗਿਆ ਪਤਾ।
ਸੀਗਾ।
ਉਦੋਂ ਪਹਿਲਾਂ ਮੈਨੂੰ ਬਾਥਰੂਮਾਂ 'ਚੋਂ ਫੜ ਲਿਆ ਉਹਨਾਂ ਨੇ। ਮੈਂ ਬਾਥਰੂਮ ਆ ਜਾ ਕਰਾਂ, ਏਸੀ ਲੱਗੇ ਸੀ ਬਾਈ ਉੱਥੇ, ਢੱਕਣ ਸੱਟ ਕੇ ਉਹਦੀ ਸੀਟ ਜੀ ਦਾ ਕੁਰਸੀ ਵਾਲੀ ਦਾ ਮੈਂ ਉੱਤੇ ਬਹਿ ਜਾਂਦਾ ਸੀ ਮੌਜ ਨਾਲ, ਚੌਂਕੜੀ ਮਾਰ ਕੇ ਉੱਥੇ ਹੀ ਬੈਠਾ ਰਹਿੰਦਾ ਸੀ ਦੋ ਢਾਈ ਘੰਟੇ। ਲੰਚ ਟਾਈਮ ਜੋ ਰੌਲਾ ਜਿਹਾ ਪੈਂਦਾ ਉਦੋਂ ਨਿਕਲਦਾ ਸੀ, ਰੋਟੀ ਖਾਂਦੇ ਚਲੋ। ਉਹਨਾਂ ਨੇ ਕਹਿਣਾ ਰਹਿੰਦਾ ਕਿੱਥੇ ਆ ਯਾਰ? ਉਹ ਫੜਿਆ ਗਿਆ। ਮੈਂ ਮੈਂ ਇੱਕ ਹੋਰ ਦੱਸ ਦੋ ਨੂੰ ਜਿਹੜੇ ਬਹੁਤ ਮਾੜੇ ਸੀ, ਮੈਂ ਕਿਹਾ ਇੱਥੇ ਬਹਿ ਜਾ ਕਰੋ ਕੰਜਰ ਤੇ ਐਂ ਟਾਈਮ ਪਾਸ ਹੋ ਜਾ ਕਰੋ। ਉਹ ਫਿਰ ਉਹਨਾਂ ਦੇ ਬਦੌਲਤ ਮੈਂ ਵੀ ਫੜਿਆ ਗਿਆ।
ਅੱਛਾ।
ਫੇਰ ਮੈਂ ਕਾਟ ਪੰਚ ਲੱਗ ਗਿਆ ਕਰਨ, ਬਹੁਤ ਦਿਨ ਚੱਲਿਆ ਕੰਮ। ਉਹ ਸਾਡੇ ਕੈਂਪ ਇੰਚਾਰਜ ਨੇ ਦੱਸਤਾ, ਕਹਿੰਦਾ ਵੀ ਇਹ ਕੰਮ ਤੇ ਜਾਂਦਾ ਹੀ ਨਹੀਂ।
ਅੱਛਾ।
ਉਹ ਕਹਿੰਦੇ ਜਾਂਦਾ? ਕਹਿੰਦਾ ਜਮੀ ਨਹੀਂ ਜਾਂਦਾ, ਇਹ ਤਾਂ ਇੱਥੇ ਹੀ ਹੁੰਦਾ ਯਾਰ, ਨਿਕਲਦਾ ਜ਼ਰੂਰ ਆ ਬੱਸ 'ਚ, ਕਹਿੰਦਾ ਉਸੇ 'ਚ ਹੀ ਮੁੜਿਆ ਆਉਂਦਾ। ਡਰਾਈਵਰ ਤਾਂ ਹੁਣ ਦੱਸਦੇ ਨਹੀਂ ਸੀ ਵਿਚਾਰੇ। ਫਿਰ ਉਹਨਾਂ ਨੇ ਜਦੋਂ ਗੋਰਿਆਂ ਨੇ ਵੇਖਿਆ, ਤੜਕੇ ਬੈਠੇ ਆ ਕੈਮਰਿਆਂ 'ਚੋਂ, ਮੈਂ ਆ ਗਿਆ, ਕਾਟ ਪੰਚ ਕਰਿਆ, ਗੱਡੀ ਮੋੜ ਕੇ ਬਾਹਰਲੀ ਲਾਈਨ ਚ ਲਾਤੀ। ਮੈਂ ਫੜ ਲਿਆ, ਕਹਿੰਦੇ ਕਿੱਧਰ? ਤਾਂ ਮੈਂ ਕਿਹਾ ਦਰਦ ਜਿਹਾ ਹੁੰਦਾ ਸੀ। ਕਹਿੰਦਾ ਨਹੀਂ ਉੱਧਰ ਹਾਜ਼ਰੀ ਤਾਂ ਲੱਗੀ ਨਹੀਂ ਤੇਰੀ, ਤੂੰ ਅੰਦਰ ਵੜਿਆ, ਕਾਟ ਕਿਵੇਂ ਲਾਇਆ?
ਹਾਂ।
ਮੈਂ ਕਿਹਾ ਐਂ ਲਾਉਣਾ ਹੁੰਦਾ ਮੈਂ। ਕਹਿੰਦਾ ਇੱਧਰੋਂ ਲੱਗਦੀ ਐ ਇਹ, ਤੇ ਕਹਿੰਦਾ ਜਦੋਂ ਇੱਧਰੋਂ ਨਿਕਲਦਾ ਉਦੋਂ ਕਿਵੇਂ ਲੱਗਦੀ ਐ, ਤੂੰ ਤਾਂ ਆਉਂਦਾ ਹੀ ਨਹੀਂ।
ਹਾਂ।
ਫਿਰ ਮੈਂ ਲੈ ਕੇ ਫੜ ਕੇ ਅੰਦਰ ਟੀਵੀ ਬਾ ਇੱਕ ਪਾਸਿਓਂ ਕਰਕੇ ਇੱਕ ਪਾਸੇ ਉਧਰੋਂ ਕਰਦਾ ਸੀ ਨਾ ਮੈਂ। ਜਿਵੇਂ ਹੁਣ ਸ਼ਾਮ ਨੂੰ ਤਾਂ ਮੇਰੀ ਐਂਟਰੀ ਲੱਗ ਗਈ ਆ ਨਾ, ਸ਼ਾਮ ਨੂੰ ਤਾਂ ਮੈਂ ਨਿਕਲ ਗਿਆ ਨਾ ਬਾਹਰ, ਆਪਦੀ ਐਂਟਰੀ ਲਾ ਗਿਆ ਮੈਂ। ਜਦੋਂ ਮੈਂ ਸਵੇਰੇ ਆਉਣਾ ਤੇ ਮੈਂ ਖਾਲੀ ਕਾਰਡ ਪੰਚ ਕਰਕੇ ਆਉਣਾ, ਕਿਉਂਕਿ ਮੈਂ ਤਾਂ ਅੰਦਰ ਕੰਮ ਕਰ ਰਿਹਾ, ਮੈਨੂੰ ਤਾਂ ਛੁੱਟੀ ਮਿਲ ਗਈ।
ਹਾਂ।
ਹੁਣ ਗੱਡੀ ਮੋੜ ਕੇ ਛੁੱਟੀ ਵਾਲਿਆਂ ਨਾਲ ਫੇਰ ਲਾ ਦਿੰਦਾ ਸੀ ਮੈਂ, ਫੇਰ ਟੀ ਕਰਾ ਜਾਂਦਾ ਸੀ।
ਅੱਛਾ। ਅੱਛਾ।
ਚੱਲਿਆ ਅੱਠ ਘੰਟੇ ਲਾ ਕੇ ਜੱਟ ਬਾਰਾਂ। ਤੇ ਉਹ ਮੈਨੂੰ ਟੀਵੀ ਜੇ ਕੋਲੇ ਲੈ ਗਏ, ਮੈਂ ਤਾਂ ਭਰਾਵਾ ਉਹਨਾਂ ਨੇ ਬੜੀ ਸਪੀਡ ਜੀ ਨਾਲ ਕਰਕੇ ਦਿਖਾਇਆ ਮੈਨੂੰ, ਬੜੀ ਫੁਰਤੀ ਨਾਲ ਮਾਰਦਾ ਕਾਟ, ਮੈਂ ਐ ਜਾਂਦਾ ਘੁਮਾ ਕੇ ਗੱਡੀ ਬਾਹਰ ਵਾਲੀ ਲਾਈਨ 'ਚ।
ਹਾਂ।
ਕਹਿੰਦਾ ਆਹ ਕੀ ਹੈ? ਸਾਰੀਆਂ ਕਰ ਦਿੱਤੀਆਂ ਹਾਜ਼ਰੀਆਂ ਉਹਨਾਂ ਨੇ। ਇੱਕ ਅਜੇ ਮੈਂ ਨਵਾਂ ਹੀ ਲਾਇਆ ਸੀ ਨਾਲ, ਉਹਦਾ ਵੀ ਮਹੀਨਾ ਸਾਫ਼ ਕਰਾਤਾ। ਉਹ ਕਹਿੰਦਾ ਮੈਂ ਤਾਂ ਇਹ ਵੀ ਲੱਗਿਆ ਤੇਰੇ ਮਗਰ ਅੱਗੇ। ਆਈਂ ਹੁੰਦਾ, ਮੈਂ ਕੀ ਫਾਇਦਾ ਹੋ ਜਾਂਦਾ, ਕੀ ਨੁਕਸਾਨ ਵੀ ਹੋ ਜਾਂਦਾ ਯਾਰ, ਇਹ ਕੋਈ ਜ਼ਰੂਰੀ ਥੋੜ੍ਹਾ ਹੈ। ਯਾਨੀ ਔਖੀ ਦੁਨੀਆ ਬਾਹਲੀ ਸੀ ਉੱਥੇ, ਫਾਇਦਾ ਸੌਖਾ ਤਾਂ ਨਹੀਂ ਮੈਨੂੰ ਕੋਈ ਮਿਲਿਆ। ਤੇ ਇੱਕ ਨਾ ਇੱਥੋਂ ਦਾ ਸੀਗਾ ਚੰਡੀਗੜ੍ਹ ਦਾ ਬਾਈ, ਪੱਤਰਕਾਰ ਸੀ। ਹੁਣ ਪੱਤਰਕਾਰ ਤਾਂ ਬਾਹਲਾ ਸੌਖਾ ਰਿਹਾ ਹੁੰਦਾ। ਇੱਕ ਦੀ ਵਿਚਾਰੇ ਦੀ ਅੱਖ ਇੱਕ ਖਰਾਬ ਹੋਈ ਵੀ ਸੀ, ਕੀ ਸੀ। ਉਹਨਾਂ ਦੋਨਾਂ ਨੂੰ ਇੰਨਾ ਚਾਅ ਬਾਬਾ ਦੁਬਈ ਨੂੰ ਜਾਂਦੇ ਸੀ ਹਾੜ ਦਾ ਮਹੀਨਾ, ਤੇ ਦੁਬਈ 'ਚ ਤਾਂ ਉਦੋਂ ਬਾਬਾ ਉਹਨਾਂ ਟਾਈਮਾਂ 'ਚ ਤਾਂ ਗਰਮੀ ਪੈਂਦੀ ਸੀ ਕਿਤੇ ਯਾਰ। ਹੁਣ ਤਾਂ ਗਰਮੀ ਘਟਾਤੀ ਉਹਨਾਂ ਨੇ, ਬਾਹਲੀ ਗਰਮੀ ਸੀ।
ਉੱਥੇ।
ਤੇ ਉਹ ਦੋਨੇ ਇੰਨੇ ਖੁਸ਼ ਬਾਬਾ, ਪੱਤਰਕਾਰ ਉਹਨੂੰ ਕਹਿ ਰਿਹਾ ਦੂਜੇ ਨੂੰ ਜਿਹਦੀ ਅੱਖ ਖਰਾਬ ਸੀ, ਕਹਿੰਦਾ ਬਹੁਤ ਮਾਂ ਨੇ ਸੁੱਖਾਂ ਸੁੱਖੀਆਂ ਗੁਰੂ ਘਰ ਜਾ ਜਾ ਵੀ ਮੇਰਾ ਪੁੱਤ ਜਹਾਜ਼ ਚੜ ਜੇ।
ਹੂੰ। ਹੂੰ।
ਕਹਿੰਦਾ ਅੱਜ ਚੜ੍ਹਿਆ ਦੇਖ, ਮਸਾਂ ਚੜ੍ਹਿਆ, ਮੇਰਾ ਢਿੱਡ ਹੱਸੇ। ਮੈਂ ਕਿਹਾ ਗਾਂਹ ਉਤਰੋ ਤਾਂ ਸਹੀ, ਪਤਾ ਤਾਂ ਫੇਰ ਲੱਗਣਾ, ਚੜੇ ਨਾ ਵੇਖੋ।
ਹਾਂ।
ਮੈਂ ਕਿਹਾ ਉਤਰੇ ਜਦੋਂ ਰੌਣਕਾਂ ਤਾਂ ਉਦੋਂ ਉੱਡਣਗੀਆਂ। ਹੁਣ ਉਧਰੋਂ ਕੰਪਨੀ ਦੀ ਬੱਸ ਆਈ ਵੀ ਲੈਣ ਬਾਈ, ਉੱਥੇ ਕਿਹੜਾ ਹੁਣ ਦਰਖਤ ਹੁੰਦੇ ਸੀ ਉਦੋਂ ਵੀ ਜਿਹੜੀ ਛਾਵੇਂ ਲਾ ਕੇ ਆ ਜਾਂਦਾ। ਉਹ ਧੁੱਪੇ ਖੜੀ, ਸੀਸੇ ਬੰਦ, ਤਪਾੜ ਮਾਰੇ ਉਹਦੇ ਚ। ਉਧਰੋਂ ਅਸੀਂ ਨਿਕਲੇ ਬਾਹਰ, ਸੂਰਜ ਆਖੇ ਦੇਣਾ ਕੀ ਆ, ਦੂਜਾ ਤਾਂ ਦੂਜੀ ਅੱਖ ਨਾਲ ਐਂ ਕਰੀ ਜਾਵੇ। ਮੈਂ ਕਿਹਾ ਜਾਂਦੀ ਦੂਜੀ ਵੀ। ਪੱਤਰਕਾਰ ਤਾਂ ਮੁੜਕਾ ਪੂਜ ਪੂਜ ਜਲੂਸ ਨਿਕਲਿਆ ਪਿਆ, ਕਹਿੰਦਾ ਇੰਨੀ ਗਰਮੀ, ਓਹੋ ਇੰਨੀ ਗਰਮੀ ਯਾਰ। ਕਹਿੰਦਾ ਮੈਂ ਕਿਹਾ ਹਜੇ ਤਾਂ ਇਹ 'ਚ ਆਪਾਂ ਕੰਮ ਕਰਨਾ। ਕਹਿੰਦਾ ਮੈਂ ਤਾਂ ਕਿਤੇ ਕੀਤਾ ਹੀ ਨਹੀਂ। ਤੇ ਮੈਂ ਕਿਹਾ ਤੂੰ ਕੈਮਰਾ ਲੈ ਲਈ, ਤੂੰ ਸੌ ਪੰਜਾਹ ਦਾ ਫੋਟੋ ਖਿੱਚਣ ਲੱਗ ਜੀ ਇੱਥੇ, ਮੈਂ ਪੱਤਰਕਾਰ ਹਾਂ। ਕੁੱਟਣਗੇ ਮੈਂ ਕਿਹਾ ਅਗਲੇ ਕੰਮ ਲੈਣਗੇ ਆਪਾਂ ਤੋਂ। ਬਾਬਾ ਜਦੋਂ ਬੱਸ 'ਚ ਗਏ ਵੜਨ ਨੂੰ ਜੀ ਨਾ ਕਰੇ, ਦੇਖ ਮਾਰੇ ਬਾੜੋ। ਮੈਂ ਕਿਹਾ ਇਹਨਾਂ ਨੂੰ ਦੋ ਨੂੰ ਤਾਂ ਧੱਕ ਕੇ ਬਾੜੋ ਬਾਈ, ਇਹਨਾਂ ਨੇ ਵੜਨਾ ਨਹੀਂ। ਮੈਂ ਕਿਹਾ ਬਾਹਰ ਦੇ। ਤੇ ਜਦੋਂ ਕੰਪਨੀ 'ਚ ਗਏ ਤੀਜੇ ਕੁ ਦਿਨ ਨਾ, ਮਤਲਬ ਕਿ ਪਹਿਲਾਂ ਤਾਂ ਫੋਨ ਕਰਨ ਗਿਆ ਘਰੇ, ਅਸੀਂ ਵੀ ਗਏ ਸੀ, ਉਹ ਬੂਥ ਖਰਾਬ, ਉਦੋਂ ਕਾਰਡ ਚੱਲਦਾ ਹੁੰਦਾ ਸੀ, ਕਾਰਡ ਦੁਬਈ 'ਚ ਕਾਰਡ ਪਾਉਣਾ ਬੂਥ 'ਚ ਨਾ, ਉਹ ਪਤਾ ਨਹੀਂ ਕੀ ਉਹ ਜੰਪ ਕਰਕੇ ਸਾਰੇ ਪੈਸੇ ਹੀ ਖਾ ਜਾ ਕਰੇ।
ਅੱਛਾ। ਹਾਂ। ਹਾਂ।
ਵੀਹਾਂ ਦਾ ਕਾਰਡ ਹੁੰਦਾ ਸੀ ਯਾਰ, ਇੱਕ ਰੁਪਈਆ ਹੀ ਰਹਿ ਜਾ ਕਰੇ ਵਿੱਚ। ਮੈਂ ਕਿਹਾ ਇਹ ਖਰਾਬ ਆ, ਇਹ 'ਚ ਨਾ ਪਾਇਓ ਕੋਈ ਭਰਾਵੋ। ਮੈਂ ਕਿਹਾ ਅਸੀਂ ਤਾਂ ਫਸ ਗਏ। ਉਹਨੇ ਚੱਲ ਦੂਜੇ ਚੜਾ ਲਿਆ ਪੱਤਰਕਾਰ ਨਹੀਂ। ਉਧਰੋਂ ਉਹਦੀ ਮੰਮੀ ਨੇ ਫੋਨ 'ਚ ਅਸੀਂ ਮਸਾ ਚੁੱਪ ਕਰਾਇਆ। ਮੈਂ ਕਿਹਾ ਕਾਹਦਾ ਝੱਥ ਦੇ ਲਿਆ ਕੰਜਰ ਦਿਆ, ਚੀਕਾਂ ਮਾਰੀ ਜਾਂਦਾ। ਉਧਰੋਂ ਜੋ ਫੋਨ ਫੜਿਆ, ਮਾਂ ਚੀਕਾਂ ਮਾਰੇ ਉਹਦੀ। ਉਹ ਮੈਂ ਕਿਹਾ ਮਾਤਾ ਕੀ ਗੱਲ ਹੋ ਗਈ? ਕਹਿੰਦੀ ਕੀ ਹੋ ਗਿਆ ਮੇਰੇ ਪੁੱਤ ਨੂੰ? ਮੈਂ ਕਿਹਾ ਗਰਮੀ ਨਹੀਂ ਝੱਲੀ ਦੀ, ਪੁੱਤ ਨੂੰ ਕੀ ਹੋਣਾ, ਪੁੱਤ ਤਾਂ ਆ ਗਿਆ ਬਾਹਰਲਾ ਮੁਲਕ ਦੇਖ ਕੇ ਵੀ ਉਹ ਤੋਂ ਪੈਸੇ ਜਾ ਕੇ ਮੁੜ ਆਵਾਂਗੇ। ਪੁੱਤ ਨੂੰ ਆਏ ਥੋੜੀ ਉਹਦੇ ਸੜਕਾਂ ਦੇ ਪੈਸੇ ਵੀ ਉੱਥੇ ਅਗਲੇ ਦਿਹਾੜੀ ਲੈਣਗੇ ਫੇਰ ਹੀ ਆ, ਕੰਮ ਲੈਣਗੇ ਪੂਰਾ ਫੇਰ ਦੇਣਗੇ, ਕਦੀ ਚਾਰ ਡਾਲਰ ਦੇਣੇ ਕਦੀ ਨਹੀਂ। ਪੁੱਤ ਦਾ ਪੈਸੇ ਨਿਕਲ ਗਿਆ ਧੂੰਆਂ ਵਾਲੇ ਦਿਨ ਤਾਂ ਦੂਜਾ ਤੀਜੇ ਦਿਨ ਦੌਰਾ ਪੈ ਗਿਆ ਪੱਤਰਕਾਰ ਨੂੰ। ਭੱਜੇ ਜਾਣ ਸਾਰੇ। ਮੈਂ ਕੀ ਹੋ ਗਿਆ? ਕਹਿੰਦਾ ਆਪਣੇ ਨਾਲ ਦੇ ਨੂੰ ਦੌਰਾ ਪੈ ਗਿਆ ਕਿਸੇ ਨੂੰ। ਮੈਂ ਵੀ ਭੱਜਿਆ, ਮੈਂ ਕਿਹਾ ਕਿਹੜਾ ਉਹ ਭਰਾਵਾ। ਜਦੋਂ ਗਿਆ ਮੇਰੇ ਜਾਂਦੇ ਨੂੰ ਤਾਂ ਅੱਖਾਂ ਹੀ ਝਮਕਿਆ ਆਇਆ ਸੀ, ਵੇਖਿਆ ਪੱਤਰਕਾਰ। ਮੈਂ ਕਿਹਾ ਦਿਲ ਰੱਖ ਕੰਜਰਾ, ਦਿਲ ਰੱਖ।
ਉਹ ਬਾਹਲੀ ਸੀ।
ਮੈਂ ਕਿਹਾ ਅਸੀਂ ਦੁਬਈ ਨੂੰ ਜਾਂਦੇ ਸੀਗੇ ਕਿ ਨਾ, ਤੇ ਮੇਰੇ ਨਾਲ ਮਾਜਰੀ ਦਾ ਮੁੰਡਾ ਸੀ, ਉਹ ਬੈਠਾ ਤੇ ਫਾਰ ਆਏ ਨਹੀਂ ਕਰਦਾ ਹੁੰਦਾ ਵਿਚਾਲਿਓਂ ਆਏ, ਉਹਦੀ ਨਿਗਾਹ ਟਿਕ ਟਿਕੀ ਲਾਈ ਫਰ ਤੇ, ਪੂਰਾ ਗੌਰ ਨਾਲ ਵੇਖੇ। ਮੈਂ ਕੀ ਹੋ ਗਿਆ? ਕਹਿੰਦਾ ਮੈਂ ਕੀ ਆ ਫਾਰ ਫਾਰ।
ਹਾਂ।
ਮੈਂ ਕੀ ਕਹਿੰਦਾ ਕਰੈਕ ਹੋਇਆ ਪਿਆ। ਮੈਂ ਕਿਹਾ ਹਾਂ ਓਏ। ਕਹਿੰਦਾ ਦੱਸ ਦਿੰਦੇ ਆ ਉਹਨਾਂ ਨੂੰ ਵੀ ਟੁੱਟਣ ਵਾਲਾ ਯਾਰ। ਮੈਂ ਕਿਹਾ ਤੂੰ ਟਰੱਕ ਕੇ ਬਹਿ ਜਾ, ਦੱਸਣ ਦੀ ਲੋੜ ਹੀ ਨਹੀਂ। ਕਹਿੰਦਾ ਨਹੀਂ ਯਾਰ ਕਈ ਵਾਰੀ ਨਹੀਂ ਪਤਾ ਲੱਗਦਾ। ਉਹਦਾ ਮੂਹਰੇ ਬੈਠਾ ਡਰਾਈਵਰ ਫਰ ਮਗਰ ਹੈ, ਫਰ ਅੱਧਾ ਤਾਂ ਲੱਗਿਆ ਆ ਕਹਿੰਦਾ ਹਿੱਲੀ ਤਾਂ ਜਾਂਦਾ। ਉਹਦਾ ਮੋੜਦੇ ਹੁੰਦੇ ਆ ਜਦੋਂ ਐਂ ਕਰ ਦਿੰਦੇ ਆ, ਹਵਾ ਇੱਧਰ ਨੂੰ ਆ ਜਾਂਦੀ ਆ ਨਾ, ਜਦੋਂ ਐਂ ਥੱਲੇ ਨੂੰ ਜਾਵੇ ਨਾਲੇ ਤਾਰ ਪਾਈ ਦੀਦੀ ਆ ਉਹਨੂੰ ਖਿੱਚ ਜੀ ਪਾਈ ਵੀ, ਉਹ ਜਦੋਂ ਐਂ ਕਰੇ ਇਹ ਉਹ ਕਰੇ ਇਹ ਗਿਆ। ਮੈਂ ਕਿਹਾ ਤੂੰ ਇੱਧਰ ਝਾਕ ਨਾ, ਝਾਕ ਹੀ ਨਾ ਉੱਧਰ। ਕਹਿੰਦਾ ਝਾਕਾਂ ਕਿਵੇਂ ਨਾ, ਕਹਿੰਦਾ ਬਾਹਰ ਟੁੱਟਣ ਨੂੰ ਤਿਆਰ ਆ, ਤੂੰ ਐ ਝਾਕਦਾ, ਨਿਗਾਹ ਮੱਲੋ ਮੱਲੀ ਜਾਂਦੀ। ਕਹਿੰਦਾ ਜੇ ਟੁੱਟ ਗਿਆ, ਕਹਿੰਦਾ ਫੇਰ। ਮੈਂ ਕਿਹਾ ਪਤੰਗ ਚੜਾਇਆ ਛੋਟੇ ਹੁੰਦੇ ਨੇ? ਕਹਿੰਦਾ ਹਾਂ।
ਹਾਂ।
ਮੈਂ ਕਿਹਾ ਜਦੋਂ ਆਪਾਂ ਕੰਨੀ ਮੰਗਦਾ ਨਹੀਂ ਦਿੰਦੇ ਸੀ ਫੇਰ? ਕਹਿੰਦਾ ਘੁੱਕਦਾ ਸੀ। ਮੈਂ ਕਿਹਾ ਇਹ ਵੀ ਘੁੱਕੂ। ਮੈਂ ਕਿਹਾ ਡਰ ਨਾ, ਮੌਤ ਨਹੀਂ ਬਾਹਲੀ ਮਾੜੀ ਆਉਂਦੀ ਇਹਦੇ ਚ। ਮੈਨੂੰ ਕਹਿੰਦਾ ਕਿਉਂ? ਮੈਂ ਕਿਹਾ ਡਬਰੂ ਵਾਂਗੂ ਖੜਕਾ ਖੜਕਾ ਹੀ ਮਾਰ ਦੂ ਇਹ, ਇਹ ਕਿਹੜਾ ਇਹ ਕਿਹੜਾ ਧਰਤੀ ਦੇ ਨਾਲ ਫਿਰਦਾ ਵੀ ਬਾਹਰ ਟੁੱਟ ਗਿਆ ਤੇ ਗੜੱਬ ਦੇ ਥੱਲੇ ਡਿੱਗ ਪੂ। ਜਿਹੜੀ ਸਪੀਡ ਨਾਲ ਇਹਨੇ ਘੁੰਮਣਾ, ਮੈਂ ਕਿਹਾ ਇੱਧਰਲੇ ਉੱਧਰ ਇੱਧਰਲੇ ਇੱਧਰ, ਛੇ ਸੱਤ ਰੀ ਚੱਕ ਚੱਕ ਮਾਰੇ ਮਰ ਜਾਣਾ ਆਪਾਂ।
ਸਹੀ ਗੱਲ।
ਇਹਦਾ ਬਣਾ ਦੂ ਰਾਵੜੀ ਆਪਣੀ ਵਿੱਚੇ। ਮੈਂ ਕਿਹਾ ਕਈਆਂ ਨੂੰ ਨਹੀਂ ਪਤਾ ਯਾਰ ਵਿਚਾਰਿਆਂ ਨੂੰ, ਹਨਾ। ਇੱਕ ਹੁਣ ਸਾਡੇ ਨਾਲ ਮਗਰ ਬੈਠਾ, ਉਹ ਪਹਿਲਾਂ ਮੈਨੂੰ ਪੁੱਛੀ ਜਾਵੇ, ਕਹਿੰਦੇ ਜਹਾਜ਼ 'ਚ ਸੀਟਾਂ ਮੂਹਰੇ ਟੇਬਲ ਵੀ ਹੁੰਦਾ? ਮੈਂ ਕਿਹਾ ਹੁੰਦਾ। ਹੁਣ ਮੈਂ ਵੀ ਮੈਂ ਵੀ ਕਹਿੰਦਾ ਹੁੰਦਾ। ਤੇ ਉਹੀ ਗੱਲ ਬੈਠ ਕੇ ਸੀਟ ਤੇ ਕਹਿੰਦਾ ਉਹ ਮੈਂ ਟੇਬਲ ਹੈ ਤਾਂ ਹੈ ਨਹੀਂ। ਕਿਉਂ? ਮੈਂ ਕਿਹਾ ਰੈਸਟੋਰੈਂਟ ਜਾ ਕੇ ਆ ਫੱਟੀ ਜੀ ਨੂੰ ਕਹਿੰਦੇ ਹੁੰਦੇ ਆ, ਮੈਂ ਕਿਹਾ ਐਂ ਕੱਢ ਲਾ, ਜਿਹੜੀ ਚੀਜ਼ ਵੀ ਆਵੇ ਇਹ ਤੇ ਰਖਾਉਣੀ ਆ। ਮੈਂ ਕਹਿੰਦਾ ਚੰਗਾ। ਉਹ ਜਹਾਜ਼ ਤਾਂ ਹੁਣ ਲੀਬੀਆ ਵਾਲਾ ਸੀ, ਉਹ ਉਹਨਾਂ ਦੇ ਥੋੜਾ ਦਾਰੂ ਦਿੰਦੇ ਆ ਵਿਚਾਰਿਆਂ ਦੇ, ਅਰਬ ਦੇਸਾਂ ਵਾਲਿਆਂ ਦੇ ਕਿਸੇ ਦੇ ਵੀ ਨਹੀਂ ਦਿੰਦੇ। ਉਹ ਹੁਣ ਚੜ੍ਹਨ ਤੋਂ ਪਹਿਲਾਂ ਟੋਫੀਆਂ ਦੇ ਦਿੰਦੇ ਆ ਵੀ ਘਬਰਾਹਟ ਨਾ ਹੋਵੇ ਕਿਸੇ ਨੂੰ। ਉਹ ਟੋਫੀਆਂ ਦੀ ਟਰੇ ਲੈ ਕੇ ਆ ਗਈ, ਉਹਨੇ ਟੇਬਲ ਤੋਂ ਫੱਟੀ ਜੀ ਕੱਢ ਕੇ ਕਹਿੰਦਾ ਰੱਖ ਦੇ।
ਹਾਂ।
ਕਿਉਂ? ਮੈਂ ਕਿਹਾ ਦੁਕਾਨ ਪਾਉਣੀ ਹੈ, ਦੋ ਚੱਕ ਲੈ ਤੂੰ, ਤੂੰ ਸਾਰੀਆਂ ਰਖਾਉਣ ਨੂੰ ਫਿਰਦਾ ਇੱਥੇ ਹੀ। ਮੈਂ ਨਾਲੇ ਤੂੰ ਕਹਿੰਦੇ ਇਹ ਤੇ ਰਖਾ ਲਈ। ਮੈਂ ਕਿਹਾ ਚੀਜ਼ ਵੀ ਵੇਖ ਲਾ, ਉਹ ਸਾਰੇ ਜਹਾਜ਼ ਵਾਸਤੇ ਇਕੱਲੇ ਹੀ ਰਖਾਈ ਜਾਂਦਾ। ਹੁਣ ਤਾਂ ਇੱਥੋਂ ਲੈ ਕੇ ਜਾਣਗੇ ਦੋ ਦੋ ਆ ਕੇ ਸਾਰੇ ਉੱਠ ਕੇ। ਮੈਂ ਕਿਹਾ, ਕਹਿੰਦਾ ਇੱਥੇ ਹੀ ਰੱਖ ਦੇ ਆ ਕੇ, ਤਾਂ ਫੱਟੀ ਕੱਢ ਲਈ ਉਹਨੇ।
ਹੈਂ?
ਕਹਿੰਦਾ ਭਰਾਵਾ ਦੋ ਚੱਕ, ਉਹ ਤੇਰਾ ਨਹੀਂ ਪਤਾ ਲੱਗਦਾ ਗਾ, ਨਾਲੇ ਕਹਿੰਦਾ ਇਹ ਤੇ ਰਖਾ ਲਈ। ਉਹ ਮੈਂ ਕਿਹਾ ਚੀਜ਼ ਤਾਂ ਵੇਖ ਲਾ, ਹੁਣ ਇਹ ਰੋਸਟਰ ਆ ਜੇ ਤੂੰ ਕਹੇਂਗਾ ਫੱਟੀ ਤੇ ਬੈਠ, ਮਾਲ ਆ ਤੇਰੀ ਯਾਰ, ਚੀਜ਼ ਜਿਹੜੀ ਜਖਾਣ ਵਾਲੀ ਉਹੋ ਜਿਹੀ ਰਖਾਉਣੀ ਆ ਆਪਾਂ। ਮੈਨੂੰ ਜਦੋਂ ਸਾਹ ਹੋਇਆ, ਉਹ ਕਹਿੰਦੇ ਵੀ ਇਹਨੂੰ ਕਬੂਤਰ ਦਿਓ, ਇਹਨੂੰ ਕਬੂਤਰ ਗੋਲੇ, ਸਾਹ ਹਟ ਜੂ ਇਹਦਾ। ਮੈਂ ਕਿਹਾ ਮੈਂ ਨਹੀਂ ਖਾਣੇ, ਮੈਂ ਊਂ ਹੀ ਨਹੀਂ ਖਾਂਦਾ ਇਹ ਜਾਨਵਰ ਨੂੰ ਯਾਰ, ਵਿਚਾਰੇ ਨੂੰ ਮੈਂ ਨਹੀਂ ਖਾਣਾ। ਤੇ ਕਹਿੰਦਾ ਕਿ ਨਹੀਂ ਨਹੀਂ, ਅਗੇ ਤੂੰ ਮਨਾ ਨਾ ਕਰ, ਸਧੀਰ ਕਹਿੰਦਾ ਅਗੇ ਤੂੰ ਮਨਾ ਨਾ ਕਰ ਯਾਰ, ਖਾ ਅਸੀਂ ਲਵਾਂਗੇ। ਮੈਂ ਕਿਹਾ ਪਾਪ ਤਾਂ ਮੈਨੂੰ ਲੱਗੂ। ਕਹਿੰਦਾ ਨਾ।
ਹਾਂ।
ਉਹ ਪੁਰਾਣਾ ਫੌਜੀਆਂ ਦਾ ਕੈਂਪ ਸੀਗਾ ਜਿੱਥੇ ਅਸੀਂ ਰਹਿੰਦੇ ਸੀਗੇ, ਜਿੱਥੇ ਬਿਲਡਿੰਗ ਬਣਦੀ ਸੀ, ਉਹ ਕੈਂਪ ਸੀ। ਉਹਦੇ ਵਿੱਚ ਨਾ ਟੈਂਕੀਆਂ ਪੁਰਾਣੀਆਂ ਖੜੀਆਂ ਸੀ, ਉਹ ਐਂ ਲਾ ਕੇ ਪੈਪ ਤਿੰਨ ਟੈਂਕੀਆਂ ਟੰਗੀਆਂ ਹੁੰਦੀਆਂ, ਮੂੰਹ ਥੱਲੇ ਨੂੰ ਸੀ ਉਹਨਾਂ ਦੇ ਖੁੱਲੇ, ਉਹ 'ਚ ਕਬੂਤਰ ਵੜ ਜਾਂਦੇ ਸੀ। ਮੈਨੂੰ ਕਹਿੰਦਾ ਤੁਸੀਂ ਗੱਟਾ ਲੱਭੋ ਇੱਕ, ਕਹਿੰਦਾ ਵੱਡਾ ਹਰਾ ਮੋਰਾ। ਮੈਂ ਕਿਹਾ ਪਤਾ ਨਹੀਂ ਕੀ ਕਰਨਗੇ, ਬੋਰਾ ਲੱਭ ਲਿਆ, ਚੜ੍ਹ ਕੇ ਤਾਂ ਕੰਜਰ ਦੇ ਲਾ ਕੇ ਪੌੜੀ ਲੱਕੜ ਦੀ ਬਾਈ, ਇੱਕ ਜਗਾੜ ਸਾਰੇ ਬਣਾਏ ਹੁੰਦੇ ਆ ਆਪ ਹੀ ਇਹਨਾਂ ਦੇ, ਪੌੜੀਆਂ ਪੂੜੀਆਂ ਸਾਰਾ ਹਨਾ। ਤੇ ਚੜ੍ਹ ਕੇ ਤਾਂ ਤੇ ਉਹਦੇ ਤੇ ਬੋਰਾ ਮੂੰਹ ਤੇ ਲਪੇਟ ਲਿਆ ਉਹਦੇ, ਉਧਰੋਂ ਮਾਰਿਆ ਡੰਡਾ। ਹੁਣ ਕਬੂਤਰਾਂ ਦਾ ਜਿੱਧਰ ਦੀ ਮੂੰਹ ਉੱਧਰ ਦੀ ਭੱਜਣਾ, ਸਿੱਧੇ ਗੱਟੇ 'ਚ, ਗੱਟੇ ਦਾ ਮੂੰਹ ਬੰਦ ਕਰਕੇ ਫੜ ਲਿਆ ਮਿੰਟ।
ਹਾਂ।
ਕਦੇ ਦਾ ਤੇਰਾ ਸਾਹ ਦਾ ਤੇਰਾ ਦਸਾਂ ਦਿਨਾਂ ਚ ਹਟਾ ਦਿੰਦੇ। ਮੈਂ ਕਿਹਾ ਜਾ ਯਾਰ ਮਾੜੀ ਗੱਲ ਆ ਤੁਹਾਡੀ ਹਨਾ, ਵੀ ਉੱਥੇ ਮੁਰਗੀਆਂ ਮਿਲਦੀਆਂ ਬਾਈ, ਛਿੱਲੀਆਂ ਚਲਾਈਆਂ ਹੁੰਦੀਆਂ, ਪੈਕ ਹੋਈਆਂ ਫਰਿੱਜਾਂ 'ਚ ਪਈਆਂ, ਤੇ ਵੀ ਉਹ ਆਉਂਦੀਆਂ ਯਾਰ ਤੁਸੀਂ ਖਾਂਦੇ ਆ ਨਾ, ਇਹ ਕਾਹਤੋਂ ਵਿਚਾਰਿਆਂ ਦਾ ਪਾਪ ਕਰਦੇ। ਮੈਂ ਕਿਹਾ ਪਰ ਉੱਥੇ ਨਹੀਂ ਬਾਈ ਵੀ ਇਹਦਾ ਕੋਈ ਬਾਹਲੇ ਮਾੜੇ ਤੋਂ ਮਾੜੇ ਕਰਮ ਵਾਲੇ ਬੰਦੇ ਵੀ ਤੇ ਚੰਗੇ ਤੋਂ ਚੰਗੇ ਵੀ, ਇਹ ਨਹੀਂ ਹੈਗਾ ਪਾਠ ਕਰਨ ਵਾਲੇ ਵੀ ਆ ਤੇ ਮਤਲਬ ਕਿ ਕਈ ਜਮਾਂ ਹੀ ਸਿਰੇ ਵਾਲੇ ਵੀ ਹੈਗੇ ਆ।
ਹੂੰ।
ਜਾਣੀ ਗਲਤ ਇਹੋ ਜਿਹੇ ਕੰਮ ਆ ਜਿਨ੍ਹਾਂ ਨੂੰ ਆਪਾਂ ਦੱਸ ਹੀ ਨਹੀਂ ਸਕਦੇ। ਮੈਂ ਕਹਿੰਦਾ ਯਾਰ ਤੁਸੀਂ ਦੁਨੀਆ ਦੇ ਨਕਸ਼ੇ ਤੇ ਸਿਆਣਿਆਂ ਦੀ ਕਹਾਵਤ ਆ, ਆਲੂ ਤੇ ਪੰਜਾਬੀ ਮਿਲਣਾ ਹੀ ਮਿਲਣਾ ਤੁਹਾਨੂੰ, ਜਿੱਥੇ ਮਰਜ਼ੀ ਚਲੇ ਜਾਓ, ਠੀਕ ਹੈ। ਫਿਰ ਇਹ ਸਸਤੀ ਚੀਜ਼ ਨੂੰ ਬਹੁਤ ਪੈਂਦੇ ਆ ਬਾਈ। ਹੁਣ ਉੱਥੇ ਚੀਜ਼ਾਂ ਸਸਤੀਆਂ ਬਹੁਤ ਆ, ਰੁਪਈਏ ਕਿੱਲੋ ਬਦਾਮ ਹੈ, ਉਹ ਤਾਂ ਕੱਚੇ ਖਾਂਦੇ ਆ ਲਿੱਬੀ ਤਾਂ, ਹਰੇ ਬਦਾਮ ਖਾਂਦੇ ਆ, ਬਦਾਮਾਂ ਦੀ ਖੇਤੀ ਹੈ, ਜੈਤੂਨ ਦੀ ਖੇਤੀ ਹੈ। ਹੁਣ ਜੈਤੂਨ ਆਪਣੇ ਤਾਂ ਓਰੀਜਨਲ ਨਹੀਂ ਮਿਲਦਾ, ਆਪਾਂ ਤਾਂ ਡੁਪਲੀਕੇਟ ਲੈਂਦੇ, ਉਹ ਵੀ ਕਿੰਨਾ ਮਹਿੰਗਾ ਲੈਂਦੇ ਆ। ਉੱਥੇ ਓਰੀਜਨਲ ਜੈਤੂਨ ਮੇਰੇ ਹਿਸਾਬ ਨਾਲ ਪੱਚੀ ਕੁ ਪੈਸੇ ਦਾ ਲੀਟਰ ਸੀ, ਉਹ ਲੋਹੇ ਦੀ ਪੈਕਿੰਗ 'ਚ ਆਉਂਦਾ ਬੰਦ, ਬਿਲਕੁਲ ਚੈੱਕ ਕਰਗਾ ਹੁੰਦਾ ਬਾਈ, ਮਸਾਂ ਡਿੱਗਦਾ ਉਹ।
ਇੱਕ ਤਰ੍ਹਾਂ ਦਾ।
ਘਿਓ ਕੀ ਘਿਓ ਉਹਦੀ ਰੀਸ ਕੀ ਕਰੂ ਜੈਤੂਨ ਦੀ ਬਾਈ, ਉਹ ਖੂਨ ਸਾਫ਼ ਕਰਦਾ ਯਾਰ, ਇੰਨਾ ਚੰਗਾ ਉਹ ਖਾਣਾ, ਉਹਦਾ ਤੜਕਾ ਲਾ ਕੇ ਤਾਂ ਰੋਟੀਆਂ ਖਾਂਦੇ ਸੀ, ਸਾਡਾ ਦਾ ਰੰਗ ਨਿਖਰਿਆ ਉੱਥੇ ਜਾ ਕੇ ਬਾਈ।
ਹਾਂ।
ਤੇ ਜੈਤੂਨ ਦਾ ਹੀ ਅਚਾਰ ਖਾਣਾ, ਬਦਾਮ ਜਿੰਨੇ ਮਰਜ਼ੀ ਲੈ ਕੇ ਕੱਚੇ ਲੈ ਲਓ ਬਾਜ਼ਾਰ ਚੋਂ, ਪੰਜਾਹ ਪੈਸੇ ਦੇ ਲਿਫਾਫਾ ਭਰ ਕੇ ਤੋਰ ਦਿੰਦੇ ਅਗਲੇ, ਪੱਕੇ ਲੈ ਲਓ।
ਅੱਛਾ।
ਤੇ ਆਪਣੇ ਵਾਲੇ ਫਿਰ ਚੀਜ਼ਾਂ ਵੇਂਹਦੇ ਵੀ ਕਿਹੜੀ ਸਸਤੀ ਕਿਹੜੀ ਮਹਿੰਗੀ ਹੈ ਨਾ, ਬਦਾਮ ਲੈ ਕੇ ਚੱਲਾਂਗੇ, ਆਹ ਵੀ ਲੈ ਕੇ ਚੱਲਾਂਗੇ, ਆਹ ਵੀ ਸਸਤਾ ਹੈ।
ਤੇ ਮੈਂ ਕਿਹਾ ਕੰਜਰ ਦੇ ਉਹ ਦਸਾਂ ਤੋਂ ਮਹਿੰਗੀ ਚੀਜ਼ ਹੀ ਹੈ ਨਹੀਂ ਇੱਥੇ, ਸਾਰਾ ਹੀ ਸਸਤਾ, ਟਰਾਲੀ ਪਾ ਲਓ ਜਹਾਜ਼ ਮਗਰ ਫਿਰ ਹੈ ਐਡਾ ਲਾਲਚ। ਤੇ ਮੈਂ ਇੱਕ ਵਾਰੀ ਗਿਆ ਉੱਥੇ ਮਜਰੇ 'ਚ ਗਿਆ, ਖੇਤ ਗਏ, ਖੇਤ ਨੂੰ ਮਜਰਾ ਕਹਿੰਦੇ ਆ, ਮਜਰੇ 'ਚ ਗਿਆ, ਬਦਾਮਾਂ ਦਾ ਬਾਗ ਸਾਰ ਖੇਤੀ ਸੀ ਉਹ।
ਅੱਛਾ।
ਤੇ ਬਈ ਉੱਥੇ ਐਡੇ ਕਮਲੇ ਆ ਉੱਥੇ ਰਹਿੰਦੇ ਆ ਨਾਲੇ। ਤੇ ਸਾਡੇ ਕੋਲੇ ਨਾ ਦਾਖਾਂ ਸੀਗੀਆਂ, ਨਾਲ ਲੈਚੀਆਂ ਸੀ। ਮੈਂ ਨਾ ਲੈਚੀਆਂ ਲੈ ਗਿਆ ਤੋੜ ਕੇ, ਲੈਚੀਆਂ ਤਾਂ ਜੇਬ 'ਚ ਹੀ ਸੀ ਮੇਰੀ 'ਚ।
ਹੂੰ।
ਮੈਂ ਲੈ ਜੇ, ਮੈਂ ਕਿਹਾ ਦੇਖ ਕਿੱਡੀਆਂ ਕਿੱਡੀਆਂ ਲੈਚੀਆਂ ਲੱਗੀਆਂ। ਕਹਿੰਦੇ ਕਿੱਥੇ? ਮੈਂ ਕਿਹਾ ਉਹ ਪਰਾਂ ਤੋੜ ਕੇ ਲਿਆਇਆ। ਉਹ ਆ ਜਾ ਓਏ, ਕਹਿੰਦਾ ਆਪਾਂ ਤਾਂ ਇਕੱਲੇ ਬਦਾਮ ਆ ਕਿਤੇ। ਕਹਿੰਦਾ ਉੱਧਰ ਲੈਚੀਆਂ ਵੀ ਲੱਗੀਆਂ ਆਵੇ ਤੋੜ ਕੇ ਲਿਆਇਆ।
ਅੱਛਾ।
ਮੈਂ ਉਹ ਵੱਡਾ ਸਾਰਾ ਬੂਟਾ ਸੀਗਾ ਤਾਂ ਜੈਤੂਨ ਵਰਗਾ ਉਹ, ਮੈਂ ਕਿਹਾ ਤਾਂ ਵੇਖ ਲਓ ਟੀਸੀ ਤੇ ਥੱਲੇ ਹੁੰਦਾ, ਮੈਂ ਲੈ ਗਿਆ ਝਾੜ ਕੇ, ਬੂਟੇ ਦੇ ਜੜ ਤੱਕ ਜਾ ਲੈਚੀ ਨਾ ਦਿਸੇ। ਕਹਿੰਦਾ ਹੈ ਨਹੀਂ ਹੁਣ ਕੋਈ ਲੱਗੀ ਵੀ ਯਾਰ। ਮੈਂ ਕਿਹਾ ਹੋਰ ਲੱਭ ਲਓ, ਇੰਨਾ ਖੇਤ ਆ, ਬੂਟਾ ਹੋਊ ਕੋਈ। ਡੂਢ ਘੰਟਾ ਧੱਕੇ ਖਾਈ ਗਏ, ਲੈਚੀਆਂ ਦਾ ਬੂਟਾ ਲੱਭੀ ਜਾਣ। ਉਹ ਮੁੜ ਕੇ ਦੂਜੇ ਨੇ ਦੱਸਿਆ, ਕਹਿੰਦਾ ਇਹਦੇ ਜੇਬ 'ਚ ਸੀ ਯਾਰ, ਕਿਉਂ ਕਮਲੇ ਹੋਏ ਆ। ਮੈਂ ਕਿਹਾ ਇਹਨਾਂ ਨੂੰ ਕਹਿ ਦੇ ਵੀ ਇਹਨੂੰ ਮੀਟ ਲੱਗਦਾ, ਮੈਂ ਕਿਹਾ ਇਹਨਾਂ ਦਾ ਮੰਨ ਜਾਣਾ ਯਾਰ। ਉਹ ਕਹਿੰਦੇ ਵੀ ਮੈਨੂੰ ਕਹਿੰਦੇ ਵੀ ਤੁਸੀਂ ਚੱਲੇ ਆ, ਦੋ ਗੱਡੀਆਂ ਹੀ ਸਾਡੀਆਂ, ਵੱਡਾ ਗੋਦਾਮ ਸੀਗਾ, ਲੋਡਰ ਵੱਡਾ ਲੱਗਿਆ ਬਾਈ, ਉਹਨਾਂ ਨੇ ਸਾਡੀਆਂ ਗੱਡੀਆਂ ਬਦਾਮਾਂ ਨਾਲ ਭਰਤੀਆਂ ਬਾਈ, ਕਿਉਂਕਿ ਨਵੀਂ ਖੇਤੀ ਆ ਗਈ, ਉਹਨਾਂ ਨੂੰ ਪਤਾ ਸੀਗਾ।
ਹਾਂ। ਅੱਛਾ। ਹਾਂ।
ਤੇ ਉਹ ਬਦਾਮ ਵਿੱਚ ਕੌੜਾ ਹੋ ਗਿਆ ਸੀ, ਇੰਨਾ ਵੀ ਨਹੀਂ ਸੀ ਅੱਧ ਪਚੱਧ ਕੌੜਾ ਹੋਇਆ ਹੋਊ, ਅੱਧ ਪਚੱਧ ਚੰਗਾ ਵੀ ਹੋਊ।
ਪੁਰਾਣਾ ਜਿਹੜਾ। ਅੱਛਾ।
ਉਹ ਕਹਿੰਦਾ ਵੀ ਤੁਸੀਂ ਰਾਹ 'ਚ ਆਏ ਜਾਵੋਗੇ ਵੀ ਢੇਰੀ ਕਰ ਦਿਓ ਉੱਥੇ ਜਿੱਥੇ ਖਾਲੀ ਥਾਂ।
ਅੱਛਾ, ਬਦਾਮ।
ਦੂਜੇ ਨੇ ਤਾਂ ਕਰਤਾ ਡੰਪ, ਮੈਂ ਨਹੀਂ ਕਰਿਆ।
ਅੱਛਾ। ਅੱਛਾ।
ਮੈਂ ਕਿਹਾ ਭਈਆ ਕੋਲੇ ਕਰੂ। ਇੱਕ ਮੇਰਾ ਚਿੱਤ ਵੀ ਡਰੇ, ਮੈਂ ਕਿਹਾ ਵੀ ਕੰਪਨੀ ਨਾਲ ਗਾਲਾਂ ਕੱਢੇ ਵੀ ਗੰਦ ਪਾਤਾ ਹਨਾ ਲਿਆ ਕੇ, ਇਹਨੂੰ ਸਾਫ਼ ਕਰਾ ਹੁਣ। ਹਾਂ ਮੈਂ ਉਵੇਂ ਲਿਆਇਆ, ਟਿੱਪਰ ਭਰਿਆ ਵਾ, ਮੈਂ ਲਿਆ ਕੇ ਡੰਪ ਕਰਤਾ। ਮੈਂ ਤਾਂ ਡੰਪ ਕਰਕੇ ਜੇ ਗੱਡੀ ਲਾ ਕੇ ਮੈਂ ਕਿਹਾ ਚੱਲ ਮੈਂ ਜਾ ਕੇ ਦੱਸ ਕੇ ਆਉਣਾ ਵੀ ਉੱਥੇ ਬਦਾਮ ਲਾਏ ਵੀ, ਮੇਰੇ ਜਾਂਦਿਆਂ ਨੂੰ ਬਦਾਮ ਆਈ ਨਾ, ਲੈ ਗਏ ਭਾਂਡਿਆਂ 'ਚ ਪਾ ਕੇ ਟਿੱਪਰ, ਪੰਦਰਾਂ ਮਿੰਟਾਂ 'ਚ ਘਰੇ ਟੁੱਟ ਕੇ ਪੈ ਗਏ। ਉਹ ਮੈਂ ਕਿਹਾ ਭੂਤ ਨਹੀਂ ਛੱਡਦੇ ਮੁੱਖ ਤਾਂ ਫਿਰ ਖਾਣ ਵਾਲੀ ਚੀਜ਼ ਸੀ, ਲੈ ਗਏ ਬਾਈ ਕੌੜੇ ਕੂੜੇ, ਉਹਨਾਂ ਨੇ ਕਿਹਾ ਤਾਕਤ ਦੇਣਗੇ ਖਾ ਲਓ। ਇਹੋ ਜਿਹਾ ਕੋਈ ਆ ਉੱਥੇ ਬਾਬਾ, ਉਹ ਕੋਈ ਆਏ ਨਹੀਂ ਹੈਗਾ ਵੀ ਇਹ ਤਾਂ ਹੁਣ ਠੀਕ ਆ, ਜਿਹੜੇ ਚੰਗੇ ਮੁਲਕ ਉਹ ਆ, ਦੂਜੇ ਦਾ ਬਾਬਾ ਹਨੇਰੇ ਹੀ ਢੋਂਦੇ ਆ।
ਹੂੰ। ਅੱਛਾ।
ਜਦੋਂ ਬੰਦਾ ਜਹਾਜ਼ ਤੋਂ ਉਤਰ ਕੇ ਕੰਪਨੀ 'ਚ ਵੜਦਾ ਫੇਰ ਰੋਂਦਾ ਕਿੱਥੇ ਫਸ ਗਿਆ ਮੈਂ, ਕਿਵੇਂ ਜਾਊਂਗਾ ਮੈਂ ਪਿੰਡ, ਪਾਸਪੋਰਟ ਵੀ ਇਹਨਾਂ ਕੋਲੇ ਆ, ਕਿਹੜਾ ਬੱਸ ਜਾਣੀ ਆ ਹੁਣ। ਬੰਦਾ ਘਰ ਨੂੰ ਰੋਂਦਾ ਉੱਥੇ ਜਾ ਕੇ। ਸਾਨੂੰ ਮੁੰਡਾ ਆਉਂਦਾ ਸੀ ਸਾਡਾ ਯਾਰ ਜੰਟਾ ਤਲਵੰਡੀ ਦਾ, ਉਹ ਲੈਣ ਆਇਆ ਏਅਰਪੋਰਟ ਤੇ ਮੈਨੂੰ, ਤਾਂ ਬੱਸ ਆਈ ਸੀ ਲੈਣ, ਬਾਕੀ ਤਾਂ ਉਹ ਟਰੱਕ ਲੈ ਕੇ ਮੈਨੂੰ ਲੈਣ ਆਇਆ ਬਈ ਸਪੈਸ਼ਲ।
ਅੱਛਾ।
ਅਸੀਂ ਇਕੱਠੇ ਹੁੰਦੇ ਸੀ ਹੁਣ ਇੱਥੇ ਵੀ ਹਨਾ, ਰਾਜੂ ਲੈ ਕੇ ਗਿਆ ਸੀ ਆਪਣੇ ਵਾਲਾ ਨੂੰ। ਤੇ ਉਹ ਹੁਣ ਭਜਾਵੇ ਗੱਡੀ, ਅਸੀਂ ਬੈਠੇ, ਮੈਨੂੰ ਐਂ ਲੱਗੇ ਵੀ ਸਟੀਅਰਿੰਗ ਵਾਲੇ ਪਾਸੇ ਤਾਂ ਅਸੀਂ ਬੈਠੇ ਆਂ ਯਾਰ। ਇੱਕ ਮੀਂਹ ਪਵੇ ਦਿਸੇ ਕੋ ਨਾ ਦੱਬੀ ਜਾਵੇ।
ਵਿੱਚ ਨਾ।
ਮੈਂ ਕਿਹਾ ਯਾਰ ਕਰੀ ਕੀ ਜਾਂਦਾ ਤੂੰ, ਬ੍ਰੇਕ ਤੋਂ ਪੈਰ ਚੱਕ ਲੈ ਪੂਰਾ, ਤੇਰਾ ਪੈਗ ਲੱਗਿਆ ਲੱਗਦਾ। ਮੈਂ ਕਿਹਾ ਮੈਨੂੰ ਕਹਿੰਦੇ ਜੀ ਇੱਥੇ ਪੈਗ ਮਿਲਦਾ ਹੀ ਨਹੀਂ। ਕਹਿੰਦਾ ਵਾਧੂ ਚੱਲ ਤਾਂ ਸਹੀ, ਕਹਿੰਦਾ ਨਵਾ ਦਿਆਂਗੇ। ਉਦੋਂ ਹੁਣ ਮੈਂ ਵੀ ਨਿਆਣੀ ਮੱਤ ਸੀ, ਆਪਾਂ ਘੱਟ ਹੀ ਵੇਂਦੇ ਸੀ ਕੀ ਆ ਇਹ ਘਾਟਾ ਕਿ ਵੱਧ ਹੈ, ਉਮਰ ਹੀ ਇਹੋ ਜਿਹੀ ਹੁੰਦੀ ਆ ਨਾ।
ਹਾਂ।
ਤੇ ਮੈਨੂੰ ਜਦੋਂ ਉਹਨੇ ਬੋਤਲ ਕੱਢੀ ਹੈ, ਲੈਸ਼ਕਾਂ ਮਾਰੇ ਬਾਈ, ਪਤਲੀ ਜੀ ਬੋਤਲ, ਐਡੀ ਕੋਈ ਬੋਤਲ।
ਹਾਂ।
ਮੈਂ ਕਿਹਾ ਇੰਪੋਰਟਡ ਆ ਓਏ। ਕਹਿੰਦਾ ਬਾਹਰਲੀ ਹੈ, ਉੱਤੇ ਲਿਖਿਆ ਵਾ ਉਹਦੇ ਫਾ ਫਾ। ਤੇ ਉਹਨਾਂ ਨੇ ਥੋੜੀ ਪਾਈ ਇੰਨੀ ਕੁ ਵਿੱਚ ਸੇਬਾਂ ਦਾ ਜੂਸ ਪਾ ਲਿਆ। ਮੈਂ ਕਿਹਾ ਨਹੀਂ, ਮੈਂ ਤਾਂ ਪਾਣੀ ਪਾ ਕੇ ਪੀਣਾ ਹੁੰਦਾ। ਕਹਿੰਦਾ ਨਾ ਨਾ, ਇਹ ਨਹੀਂ ਪਾਣੀ ਨਾ ਪੀਤੀ ਜਾਂਦੀ, ਇਹ ਜੂਸ ਹੀ ਪਾਉਣਾ ਪੈਣਾ। ਪੀ ਕੇ ਮਤਲਬ ਮੈਨੂੰ ਐਂ ਲੱਗੇ ਜਿਵੇਂ ਮੈਂ ਸਾਬਣ ਪੀ ਗਿਆ ਹੁੰਦਾ।
ਅੱਛਾ।
ਮੈਂ ਕਿਹਾ ਯਾਰ ਆਹ ਤਾਂ ਹੋਰ ਹੀ ਆ। ਕਹਿੰਦਾ ਆਈਂ ਆ ਬਾਕੀ ਨਾ ਔਖਾ ਜਿਹਾ ਲੱਗੂਗਾ, ਕਹਿੰਦਾ ਕੰਮ ਤੂੰ ਨਸ਼ਾ ਵੇਖੀ। ਉਹਦਾ ਪੈਰ ਹੀ ਨਾ ਲੱਗਣ ਦਿੱਤੇ ਉਹਨੇ ਨਹੀਂ ਮੈਨੂੰ। ਉਹਦੇ ਇੱਕ ਪੈਗ ਹੁਣ ਮੈਂ ਕਿਹਾ ਰੋਟੀ ਵੇਲੇ ਦੇਖਾਂਗੇ, ਬਹੁਤ ਆ। ਉਹਦਾ ਮੈਨੂੰ ਦੂਜੇ ਦਿਨ ਉਹ ਫੋਰਮੈਨ ਜਿਹਦੇ ਨਾਲ ਮੈਂ ਲੜਦਾ ਹੁੰਦਾ ਸੀ, ਉਹ ਵਿਚਾਰਾ ਹਜੇ ਨਵਾਂ ਗਿਆ ਸੀ ਮੈਂ, ਉਹਨੇ ਮੈਨੂੰ ਸੱਦ ਕੇ ਕਹਿੰਦਾ ਛੋਟੇ ਭਾਈ, ਕਹਿੰਦਾ ਕੋਈ ਐਰਾ ਗੈਰਾ ਚੀਜ਼ ਨਾ ਪੀਵੀਂ ਇੱਥੇ, ਇਹ ਕਹਿੰਦਾ ਸ਼ੈਂਪੂ ਜਿਹਾ ਪੀਂਦੇ ਆ ਇਹ।
ਅੱਛਾ।
ਮੈਂ ਕਿਹੜਾ ਭਲਾ? ਉਹ ਕਹਿੰਦਾ ਦਾਰੂ ਦੂਰੂ ਦੇ ਤੇ ਮਿਲਦੀ ਨਹੀਂ, ਕਹਿੰਦਾ ਸ਼ੈਂਪੂ ਆ ਇੱਕ ਆਉਂਦਾ, ਕਹਿੰਦਾ ਸ਼ੇਪ ਕਰਨਾ ਤੇ ਨਹੀਂ ਆਫਟਰ ਸ਼ੇਪਿੰਗ ਲਾਉਂਦੇ, ਉਹੀ ਪੀ ਜਾਂਦੇ ਸੀ।
ਅੱਛਾ।
ਨਸ਼ਾ ਉਹਦੇ 'ਚ ਵੀ ਅਲਕੋਹਲ ਹੀ ਆ ਉਹ ਪੀ, ਉਹ ਦੁਕਾਨਾਂ ਵਾਲੇ ਪੀਣ ਲਾਤੇ ਲਿੱਬੀ। ਹੁਣ ਲਿੱਬੀ ਵੇਖਿਆ ਕਰਨ ਯਾਰ ਵੀ ਤੂੰ ਸ਼ੇਪ ਦਾ ਕਰਾਉਂਦੇ ਨਹੀਂ ਤੇ ਸ਼ੀਸ਼ੀ ਚੌਥੇ ਲੈ ਜਾਂਦੇ, ਕਰਦੇ ਕੀ ਆ? ਉਹ ਕਹਿੰਦਾ ਵੀ ਅਸੀਂ ਤਾਂ ਪੀਂਦੇ ਆ।
ਅੱਛਾ।
ਓਏ ਪੀਣਾ ਤੇ ਉਹਨੂੰ ਇੰਨੀ ਕੁ ਪੀ ਕੇ ਦਾ ਵੇਖੀ ਨਜ਼ਾਰਾ। ਉਹਨੂੰ ਕਹਿ ਕੂ ਕੇ ਸਿਖਾਤਾ ਕੰਜਰ ਦਿਆਂ ਨੇ। ਤੇ ਇੱਕ ਦਿਨ ਮੈਂ ਉੱਠ ਗਿਆ ਫੜਨ, ਮੈਂ ਕਿਹਾ ਵੀ ਉਹ ਦੇਈ, ਮੈਂ ਕਿਹਾ ਉਹਨੂੰ, ਮੈਂ ਕਿਹਾ ਸਦੀਕ ਬੁਰਜਾ, ਲਿਫਾਫੇ ਨੂੰ ਕਹਿੰਦੇ ਆ ਬੁਰਜਾ। ਮੈਂ ਕਿਹਾ ਸੀ ਬੁਰਜਾ, ਕਹਿੰਦਾ ਲਾ ਲਾ ਬੁਰਜਾ ਮਾਫੀ ਸੀ, ਕਹਿੰਦਾ ਹਿੱਕੀ ਹਿੱਕੀ ਤੇ ਡੱਬ ਚ ਟਾਂਗੇ ਨੂੰ ਮਗਰਲੇ ਪਾਏ, ਕਹਿੰਦਾ ਬੁਰਜਾ ਨਹੀਂ ਫੜਿਆ ਜਾਏਗਾ।
ਹੂੰ। ਅੱਛਾ।
ਕਹਿੰਦਾ ਕੋਈ ਕੋਈ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਲੁਕੋ ਕੇ ਲੈ ਜਾਣੀ ਆ। ਤੇ ਮੈਂ ਕਿਹਾ ਤੈਨੂੰ ਕਿਵੇਂ ਪਤਾ? ਉਹਨੇ ਕੱਢੀ ਅੱਧੀ ਕਰੀ ਬੈਠਾ, ਕਹਿੰਦਾ ਆਹ ਆਪਣੇ ਕੋਲ ਵੀ ਹੈਗੀ ਆ, ਅਸੀਂ ਤਾਂ ਚਲੇ ਜਾਵਾਂਗੇ ਸਾਲ ਦਾ ਡੇਢ ਨੂੰ ਤਾਂ ਦੋ ਨੂੰ, ਤੂੰ ਮਰੇਗਾ। ਮੈਂ ਕਿਹਾ ਇੱਥੇ ਪੱਕਾ ਰਹਿਣਾ ਹਨਾ। ਇਹ ਕਰਕੇ ਵੀ ਇਹ ਨਹੀਂ ਵੇਂਦੇ ਪਤੰਦਰ। ਪਹਿਲਾਂ ਵਾਲੇ ਜਿਹੜੇ ਸੀ ਆਪਣੇ ਦੁਬਈ ਵਾਲੇ, ਉਹਨਾਂ ਨੇ ਪਹਿਲਾਂ ਕਿਵੇਂ ਪੱਟੇ ਲੋਕ, ਉਹ ਤਾਂ ਘੱਟ ਜਾਂਦੇ ਸੀ। ਉਹਨਾਂ ਦੇ ਇੱਕ ਤਾਂ ਕੋਟ ਹੁੰਦੇ ਸੀਗੇ ਫੁੱਲ ਮੇਜ ਪਾਏ ਉਹ ਦੁਬਈ ਵਾਲੇ, ਤੂੰ ਯਾਦ ਕਰੀ ਕਿਤੇ ਜਦੋਂ ਪਹਿਲਾਂ ਆਪਾਂ ਛੋਟੇ ਹੁੰਦੇ ਸੀ ਨਾ, ਉਹਨਾਂ ਦੇ ਕੋਟ ਪਾਏ ਹੋਣੇ, ਇੱਕ ਉਹਨਾਂ ਦੇ ਸੈਂਟ ਸਿੱਟਿਆ ਹੁੰਦਾ ਸੀ ਵਾਹਵਾ, ਜਦੋਂ ਕੋਲ ਦੀ ਲੰਘਣਾ ਗਲੀ ਚੋਂ ਸਮੈਲ ਹੀ ਮਾਰਨੀ, ਮੈਂ ਬਾਹਰੋਂ ਆਇਆ ਬਾਹਰੋਂ ਆਇਆ ਓਏ ਹਨਾ। ਆਏ ਨਹੀਂ ਪਤਾ ਵੀ ਇਹ ਸੈਂਟ ਇੱਥੇ ਹੀ ਹੈ, ਗਾਂਹ ਦਾ ਪੱਟਣਾ ਥੱਲੇ ਹੁੰਦੇ ਸਾਰੇ ਇਹਨਾਂ ਦੇ, ਬੁਰਾ ਹਾਲ ਹੈ।
ਹਾਂ। ਹਾਂ। ਹਾਂ।
ਤੇ ਉਹ ਉਹਦੇ ਮਗਰ ਲਾ ਕੇ ਦੋ ਹੋਰ ਚੜ ਜਾਂਦੇ, ਬਾਹਰ ਚੱਲਦੇ ਆ, ਇੱਥੇ ਆ ਕੇ ਐਂ ਦਿਖਾਇਆ ਕਰਾਂਗੇ ਲੋਕਾਂ ਨੂੰ। ਫਿਰ ਉਹ ਦਿਖਾਉਣ ਉਹਨਾਂ ਨੂੰ ਜਿਹੜੇ ਦੋ ਸਾਲ ਉੱਥੇ ਵਾਲੇ ਆ, ਦਿਖਾਉਣਾ ਤਾਂ ਦੋ ਸਾਲ ਬਾਅਦ ਆ ਨਾ, ਜਿਹੜੇ ਉਹ ਦੋ ਸਾਲ ਲੁੱਕ ਕੇ ਕੱਢਦੇ ਉਹ ਬਹੁਤ ਔਖੇ ਨਿਕਲਦੇ ਆ। ਜਿਹਨੇ ਤਾਂ ਮੁੜਨਾ ਹੁੰਦਾ ਦੁਬਾਰਾ ਉਹਦਾ ਸੈਂਟ ਲਾ ਲੈਂਦਾ, ਜਿਹੜਾ ਉੱਥੇ ਫਿਰ ਮਸਾਂ ਨਿਕਲਦਾ ਨਾ ਉਹ ਨਹੀਂ ਲਾਉਂਦਾ ਆ ਕੇ, ਉਹ ਕਹਿੰਦਾ ਕੁਛ ਨਹੀਂ ਉਹ ਬਾਈ ਹੈ ਮੇਰਾ ਫਾਜ।
ਉਹ
ਇੱਕ ਉਦੋਂ ਗੱਦੇ ਗੁੱਦੇ ਟੀਵੀ ਟੂਵੀ ਸਾਰਾ ਨਾਲ ਹੀ ਬੰਨ ਲਿਆਉਂਦੇ ਦੁਬਈ ਵਾਲੇ, ਬਹੁਤ ਲਿਆਉਂਦੇ ਹੁੰਦੇ ਸੀ ਗੱਦੇ ਗੁੱਦੇ ਚੱਕ ਕੇ।
ਪਤਾ ਮੈਨੂੰ।
ਆਪਾਂ ਨੂੰ ਆਏ ਹੁੰਦੇ ਮੁੱਲ ਲਿਆਉਂਦਾ, ਮੁੱਲ ਕਾਹਨੂੰ ਲਿਆਉਂਦੇ ਸੀ ਬਾਈ, ਜਿਹੜੇ ਕੰਪਨੀ ਦਿੰਦੀ ਬੰਦੇ ਬਚਾਉਣ ਨੂੰ ਉਹ ਬੰਨ ਲਿਆਉਂਦੇ ਆਉਂਦੇ ਹੋਏ, ਲੈ ਚੱਲੋ। ਘਰ ਦੇ ਚਾਅ ਨਹੀਂ ਚੱਕਦੇ ਸੀ ਵੀ ਸਾਡੇ ਗੱਦੇ ਆਏ ਆ ਬਾਹਰੋਂ ਆਇਆ, ਗੱਦੇ ਦਾ ਗੱਡ ਬਣਾ ਲਏ। ਉਹ ਹੁਣ ਅਸੀਂ ਕਿਹੜਾ ਲੈਣ ਚਲੇ ਗਏ ਦੁਬਈ ਵਾਲੇ ਬੰਦੇ ਨੂੰ, ਬਾਹਰੋਂ ਆਇਆ, ਉਦੋਂ ਆਪਣੇ ਏਅਰਪੋਰਟ ਨਹੀਂ ਹੁੰਦਾ ਦਿੱਲੀ ਸੀ। ਅਖੇ ਇੱਕ ਮੈਨੂੰ ਕਹਿੰਦਾ ਇਹਨੂੰ ਪੁੱਛ ਲਾ ਕੇ ਛੱਡ, ਮੈਂ ਕਿਹਾ ਵੱਡੇ ਮੁਲਕ ਵਾਲਾ ਲੱਗਦਾ, ਆਪਾਂ ਨਿੱਕੇ ਵਾਲੇ ਆ ਨਾ, ਆਪਾਂ ਉਹੋ ਜਿਹੇ ਨਹੀਂ ਪੁੱਛਾਂਗੇ ਬਾਈ ਕਿਸੇ ਦੁਬਈ ਵਾਲਾ ਜਹਾਜ਼ ਆਇਆ ਨਹੀਂ। ਉਹ ਪੁੱਛ ਲਾ, ਮੈਂ ਕਿਹਾ ਤੂੰ ਪੁੱਛ ਲੈ। ਉਹਦੇ ਉਹਦੇ ਕੋਲੇ ਗਿਆ, ਕਹਿੰਦਾ ਬਾਈ ਯਾਰ, ਕਹਿੰਦਾ ਮਤਲਬ ਦੁਬਈ ਵਾਲਾ ਜਹਾਜ਼ ਆਇਆ, ਕਹਿੰਦਾ ਯਾਰ ਬੈਠੇ ਆ ਪੰਡਾਂ ਵਾਲੇ ਅਖੇ। ਮੈਂ ਕਿਹਾ ਫੜਦਾ ਪੂਛ ਪੁੱਛ ਲਾ, ਕਹਿੰਦਾ ਬੈਠੇ ਆ ਪੰਡਾਂ ਵਾਲੇ ਅੰਦਰ ਉਹੀ ਹੋਣਗੇ ਅਖੇ। ਹੁਣ ਯਾਰ ਅਸੀਂ ਵੀ ਜਦੋਂ ਲੀਬੀਆਂ ਨੂੰ ਗਏ ਆ, ਸਾਰਿਆਂ ਦੇ ਚੱਪਲਾਂ ਹੁੰਦੀਆਂ ਭਈਆਂ ਦੇ ਤਾਂ ਠੀਕ ਹੈ ਨਾ ਨਾ ਜਹਾਜ਼ ਕਿਹੜਾ ਉਹ, ਉਹਦੇ ਇੱਕ ਉੱਡਣ ਵਾਸਤੇ ਬਣਿਆ, ਬਾਕੀ ਤਾਂ ਬੱਸ ਹੈ ਯਾਰ।
ਕੀ ਆ? ਹਾਂ। ਠੀਕ। ਹਾਂ।
ਹਾਲ ਵੀ ਉਹੀ ਹੈ, ਤਿਆਰੀ ਉਹਨਾਂ ਦੀ ਇਹੋ ਜਿਹੀ।
ਐ।
ਹੁਣ ਸਾਡੇ ਵਾਲੇ ਤਿਆਰ ਕੀ ਹੁਣ, ਉਹ ਇੱਕ ਦਿਨ ਨਾ ਨਹਾਉਣ ਉਹੋ ਜਿਹੇ ਹੋ ਜਾਂਦੇ, ਤਿੰਨ ਤਿੰਨ ਦਿਨ ਤਾਂ ਸਾਨੂੰ ਏਅਰਪੋਰਟ ਤੇ ਬੈਠਿਆਂ ਨੂੰ ਹੋ ਗਏ ਸੀ ਬਾਈ, ਸਾਡਾ ਜਹਾਜ਼ ਹੀ ਨਹੀਂ ਆਇਆ, ਅੱਜ ਆਉਣਾ।
ਹਾਂ।
ਅੱਜ ਅਸੀਂ ਏਅਰਪੋਰਟ ਤੇ ਜਾ ਵੜੇ, ਵੀ ਡੇਢ ਘੰਟੇ ਨੂੰ ਫਲੈਟ ਆ ਜਾਣੀ ਆ, ਫਲਾਨਾ ਆ ਜਾਣਾ।
ਹਾਂ।
ਕਿਹੜਾ ਡੇਢ ਘੰਟਾ, ਤੀਜਾ ਦਿਨ ਆਇਆ। ਮੈਂ ਤਾਂ ਝਾਕ ਚੱਕਦੀ, ਮੈਂ ਕਿਹਾ ਡਿੱਗ ਡੁੱਗ ਪਿਆ ਉਹ, ਹੁਣ ਜਹਾਜ਼ ਭਾਲਦੇ ਆ ਇੱਥੇ। ਮੈਂ ਕਿਹਾ ਤੀਜੇ ਦਿਨ ਕਿਹੜਾ ਜਹਾਜ਼ ਆ? ਮੈਂ ਕਿਹਾ ਪਤੰਦਰਾ ਉਹ ਕਿਹੜਾ ਕਿਤੇ ਅੱਡੇ ਤੇ ਖੜਾ ਵੀ ਜਾਂ ਖਰਾਬ ਹੋ ਗਿਆ, ਮਿਸਤਰੀ ਦੇ ਲਾਈ ਖੜੇ ਹੈ, ਉਹ ਹੁਣ ਨਹੀਂ ਆਉਂਦਾ।
<laughs> ਹੂੰ।
ਮੈਂ ਕਿਹਾ ਉਹ ਧੁੰਦ ਬਾਹਲੀ ਸੀ ਕਿਤੇ ਰਾਹ 'ਚ, ਪਤਾ ਨਹੀਂ ਕਿੱਥੇ ਤਾਰਿਆ ਕੀ ਕਰਿਆ।
ਹੂੰ।
ਤੀਜੇ ਦਿਨ ਆ ਕੇ ਤੇ ਉਹ ਬੋਲਣ ਲੱਗ ਜਾਂਦਾ ਨਾ ਵੀ ਲਿਵਿੰਗ ਵਾਲੀ ਫਲੈਟ ਆ ਗਈ ਹੈ ਨਾ। ਉਹ ਜਿਹੜਾ ਵਿੱਚ ਕੋਈ ਪੜਿਆ ਹੋਇਆ ਸੀ, ਉਹਨੇ ਪੜਿਆ, ਕਹਿੰਦਾ ਆ ਗਿਆ ਬਈ।
ਹੂੰ।
ਮੈਂ ਕਿਹਾ ਲੈ, ਕਹਿੰਦਾ ਉਹ ਲਿਖਿਆ ਆ ਗਿਆ ਬੋਰਡਿੰਗ ਤੇ, ਉਹ ਲਿਵੀਆ ਤੋਂ ਜਹਾਜ਼ ਤਰਪੋਲੀ ਤੋਂ ਆਇਆ।
ਹੂੰ।
ਮੈਂ ਕਿਹਾ ਵੀ ਸ਼ੁਕਰ ਆ, ਫੇਰ ਨਾ ਕੋਈ ਬਾਈ ਤਾਈ ਅੰਦਰੋਂ ਨਿਕਲਣ ਦੀ ਨਾ ਬਾਹਰੋਂ ਅੰਦਰ ਲਿਜਾਣ ਦੀ। ਫੇਰ ਪੁੱਛਿਆ ਕਿ ਨਹੀਂ ਹਜੇ ਉਤਰਿਆ ਨਹੀਂ ਹੈਗੇ ਰਨਵੇ ਤੇ, ਧੁੰਦ ਵਾਲੀ ਆ, ਥੱਲੇ ਦੀਦਾ ਨਹੀਂ। ਤੇ ਮੈਂ ਕਿਹਾ ਤਿੰਨ ਦਿਨ ਅੱਗੇ ਐਸੇ ਕੁੱਤੇ ਝਾਗ 'ਚ ਕੱਢੇ, ਮੈਂ ਕਿਹਾ ਦੋ ਦਿਨ ਇੱਥੇ ਕਿਹੜੇ ਦੀ ਜਾਊ ਇਹ, ਉੱਤਰਦਾ ਅੱਜ ਵੀ ਨਹੀਂ ਦੀਦਾ ਮੈਨੂੰ ਇਹ।
ਹਾਂ।
ਇੱਕ ਬੁੜਾ ਜਿਹਾ ਮੇਰੇ ਕੋਲ, ਓਏ ਮੈਂ ਕਿਹਾ ਹੁਣ ਬਾਪੂ ਤੇਲ ਮੁੱਕੇ ਤੁਸੀਂ ਡਿੱਗੂ ਹੁਣ ਫਿਰ, ਇਹ ਤਾਂ ਹੋਰ ਤਾਂ ਬਾਤ ਦੀ ਗੱਲ ਹੈ ਹੀ ਨਹੀਂ। ਰਾਹ ਤਾਂ ਨਹੀਂ ਦਿਸਣਾ ਧੁੰਦ ਚ ਉਹਨੂੰ, ਜਦੋਂ ਹੁਣ ਨਹੀਂ ਦੀਦਾ ਬਿਨ ਝੱਟ ਨੂੰ ਕਿਵੇਂ ਦਿਸੂ ਉਹਨੂੰ, ਧੁੰਦ ਤਾਂ ਘਟਣੀ ਨਹੀਂ।
ਹੂੰ।
ਜਾਂ ਤਾਂ ਹੁਣ ਅੰਨੇ ਵਾ ਸੱਟ ਲਵੇ, ਦੇਖੀ ਜਾਊ ਕਿੱਧਰ ਨੂੰ ਜਾਂਦਾ, ਜਾਂ ਹੁਣ ਫਿਰ ਉੱਤੇ ਲੈ ਜੇ ਮੋੜ ਕੇ ਉਹਨਾਂ ਨੂੰ ਕਿਤੇ ਹੋਰ ਪਾਸੇ। ਭਰਾਵਾ ਸਾਨੂੰ ਕਾਹਦੇ ਇੱਥੇ ਡਰਾਈ ਜਾਂਦਾ ਬੈਠਿਆ। ਉਹ ਸਾਡੇ ਨਾਲ ਸੀਗਾ ਇੱਕ ਜੀਰੇ ਦਾ ਬਾਜੀਗਰ, ਉਹ ਸੁਣਦਾ ਵੀ, ਉਹ ਮੇਰੀ ਵੀਡੀਓ ਮੈਨੂੰ ਮਿਲਦਾ ਵੀ ਹੁੰਦਾ, ਉਹ ਬਾਜੀ ਪਾਉਂਦਾ ਸੀ। ਉਹ ਏਅਰਪੋਰਟ ਤੇ ਬਾਜੀਆਂ ਪਾਉਣ ਲੱਗ ਗਿਆ। ਏਅਰਪੋਰਟ ਤੇ ਭਰਾਵਾ ਇਕੱਠ ਕਰ ਲਿਆ ਕਰੇ ਉਹ ਸਾਰੇ ਸਾਰੇ ਸਾਡੇ ਕੋਲ ਆਲੇ ਦਾਲੇ। ਇੱਕ ਤਾਂ ਸੀ ਉਹ ਪੱਡਾ ਲਈ ਵੇਲੇ ਸਾਰੇ ਆਏ ਲੱਗੇ ਵੀ ਬਾਜੀਗਰ ਚੱਲੇ ਕਿਤੇ। ਉਹ ਮੈਂ ਕਿਹਾ ਸਾਡੀ ਕਿਉਂ ਬੇਇੱਜ਼ਤੀ ਕਰਾਉਂਦਾ ਯਾਰ, ਕਹ ਤੁਹਾਨੂੰ ਮੈਂ ਕਹਿੰਦਾ, ਮੈਂ ਕਿਹਾ ਅਸੀਂ ਵੀ ਬਾਜੀਗਰ ਹੀ ਲੱਗਦੇ ਕੰਜਰ ਤੇ ਆ। ਅਗਲਾ ਕਹਿੰਦਾ ਪੂਰਾ ਟੋਲੇ ਹੀ ਚੱਲਿਆ ਬਾਜੀਗਰਾਂ ਦਾ, ਕਿਤੇ ਵੱਡਾ ਪ੍ਰੋਗਰਾਮ ਕਰਨਗੇ ਹਨਾ। ਨਾਲ ਭਈਏ ਬੈਠੇ, ਕਿਸੇ ਦਾ ਮੂੰਹ ਆਇਆ, ਕਿਸੇ ਕੋਲੇ ਕਾਹੇ ਦੀ ਪੰਡ ਆ, ਕਿਸੇ ਕੋਲੇ ਵਾਈਬ੍ਰੇਟਰ ਆ, ਕਿਸੇ ਕੋਲੇ ਕੁਛ, ਇੱਥੋਂ ਹੀ ਬੰਨਤਾ ਕੰਪਨੀ ਨੇ।
ਅੱਛਾ।
ਨਾਲ ਹੀ ਸਾਰਿਆਂ ਕੋਲੇ ਇੰਨਾ ਵਜਨ ਯਾਰ, ਹਰੇਕ ਕੋਲੇ ਯਾਰ ਚਾਲੀ ਚਾਲੀ ਕਿਲੋ ਵਜਨ ਯਾਰ, ਕੱਲੇ ਕੱਲੇ ਬੰਦੇ ਨੂੰ ਚੁਕਾਇਆ ਉਹਨਾਂ ਨੇ ਯਾਰ। ਤਿੰਨ ਸੌ ਬੰਦਾ, ਤਿੰਨ ਸੌ ਬੰਦਾ ਹੀ ਵਜਨ ਲਈ ਬੈਠਾ। ਤਾਂ ਹੀ ਮੈਂ ਉਹਨੂੰ ਪੁੱਛਿਆ ਸੀ ਬਾਪੂ ਨੂੰ, ਮੈਂ ਕਿਹਾ ਜਹਾਜ਼ ਦੋ ਕਿਹੜੇ ਲਾਊਗਾ ਬਾਪੂ? ਕਹਿੰਦਾ ਕਿਵੇਂ? ਮੈਂ ਕਿਹਾ ਸਮਾਨ ਦਾ ਅੱਡ ਲਾਊਗਾ? ਕਹਿੰਦਾ ਨਹੀਂ ਨਹੀਂ ਇੱਕੇ ਵਾਰੀ ਲਿਆਊ। ਮੈਂ ਕਿਹਾ ਫੇਰ ਨਹੀਂ ਪਹੁੰਚ। ਕਹਿੰਦਾ ਕਿਉਂ? ਮੈਂ ਕਿਹਾ ਡਿੱਗੂਗਾ ਹੀ, ਇੰਨਾ ਵਜਨ ਲੈ ਕੇ ਚੜਿਆ ਖੜਾ ਉਹ ਬਰਬਾਉਣਗੇ। ਮੈਂ ਕਿਹਾ ਤਾਂ ਉਹ ਮੈਨੂੰ ਕਹਿੰਦਾ ਐ ਨਹੀਂ ਬੋਲੀਦਾ ਹੁੰਦਾ। ਉਹ ਸੱਚੀ ਉਵੇਂ ਹੋ ਗਈ। ਜਦੋਂ ਅਸੀਂ ਜਹਾਜ਼ ਕੋਲੇ ਗਏ ਭਰਾਵਾ, ਉਹ ਪੂਛ ਕੋਲੋਂ ਵਿੰਗਾ ਸੀ। ਉਹ ਜੋ ਲੈਣ ਜੀ ਲਾ ਕੇ ਚੜਨ ਲੱਗੇ, ਅੰਦਰ ਗਿਆ ਸੀ ਬੱਸ ਜੀ ਤੇ ਲੈ ਕੇ ਗਏ। ਬਾਪੂ ਮੈਂ ਕਿਹਾ ਅੱਗੇ ਵੀ ਮੈਨੂੰ ਇਹ ਕਿਤੇ ਪੂਛ ਪਰਨੇ ਡਿੱਗਿਆ ਲੱਗਦਾ, ਮੈਂ ਕਿਹਾ ਵਿੰਗੀ ਆ ਪੂਛ। ਆ ਮੂੰਹ ਨੀ ਚੰਗਾ ਤੇਰਾ, ਗੱਲ ਚੰਗੀ ਗੱਲ ਆ। ਮੇਰੇ ਮੂੰਹ ਨੂੰ ਕੀ ਹੋਇਆ? ਮੈਂ ਕਿਹਾ ਵਿੰਗਾ ਵੇਖ ਲਾ, ਤੈਨੂੰ ਦਿਖ ਤਾਂ ਜਾਂਦਾ ਹੈਨਾ।
ਹਾਂ।
ਤੇ ਉਹ ਭੱਜ ਲਿਆ ਬਈ।
ਅੱਛਾ।
ਜਦੋਂ ਭੱਜ ਲਿਆ ਤਾਂ ਉਹਨਾਂ ਨੇ ਇੱਕਦਮ ਹੀ ਰੋਕਤਾ ਗੜਾ ਗੜਾ ਕਰਕੇ। ਮੈਂ ਸ਼ੀਸ਼ੇ ਦੀ ਵੇਖਿਆ, ਨਾਲ ਅੱਗ ਬੁਝਾਉਣ ਵਾਲੀਆਂ ਗੱਡੀਆਂ ਭੱਜੀਆਂ।
<laughs>
ਉਹਨੂੰ ਮੈਂ ਕਿਹਾ ਲਓ ਅੱਗ ਪੈ ਗਈ ਹੋਈ। ਬਾਪੂ ਕਰੇ ਚੁੱਪ ਕਰ ਜਾ ਭਲਾ ਸਾਰਾ ਮੱਚ ਜੇ, ਤੂੰ ਨਾ ਬੋਲ। ਮੈਂ ਕਿਹਾ ਮੇਰੇ ਬੋਲਣ ਉਹ ਵੇਖ ਲਾ, ਅੱਗ ਬੁਝਾਉਣ ਵਾਲੀਆਂ ਗੱਡੀਆਂ ਹੀ ਤੇ ਜਾਂਦੀਆਂ, ਪੈ ਗਈ।
ਹਾਂ।
ਮੈਂ ਕਿਹਾ ਮੈਂ ਤਾਂ ਕਹਿੰਦਾ ਭੱਜ ਲੋ ਹੈਨਾ।
<laughs>
ਉਹਨਾਂ ਨੇ ਫੇਰ ਪਤਾ ਨਹੀਂ ਉਹਨੂੰ ਕੀ ਕਰਿਆ, ਫੇਰ ਲੈ ਗਏ ਮਗਰ ਖਿੱਚ ਕੇ ਬਾਈ, ਫੇਰ ਭਜਾ ਲਿਆ।
ਅੱਛਾ।
ਉਹਨੇ ਮੂੰਹ ਜਿਹਾ ਹੀ ਨਹੀਂ ਤਾਂ ਚੱਕਿਆ। ਹੁਣ ਆਪਾਂ ਕਿਹੜਾ ਕਿਤੇ ਚੜੇ ਸੀ। ਮੈਂ ਕਿਹਾ ਜਾ, ਬੁੜਾ ਮੇਰੇ ਵੱਲ ਝਾਕ ਕੇ ਭੈੜਾ ਕੀ ਆ। ਮੈਂ ਕਿਹਾ ਕੰਧ ਆਉਣ ਵਾਲੀ ਹੋ ਗਈ ਹੋਊ। ਮੈਂ ਕਿਹਾ ਇਹਦਾ ਨਹੀਂ ਚੜਦਾ ਪਾਰ ਨਿਕਲੂ ਕੰਧੋਂ, ਮੈਨੂੰ ਦੀਦਾ।
ਹਾਂ।
ਹੁਣ ਤਾਂ ਮੁੱਕ ਗਿਆ ਉਹ ਏਅਰਪੋਰਟ ਯਾਰ, ਕਦੋਂ ਦਾ ਭੱਜਿਆ ਆਉਂਦਾ ਇਹ। ਉਦੋਂ ਉਹਨੇ ਚੱਕ ਲਿਆ ਮੂੰਹ। ਮੈਂ ਕਿਹਾ ਇਹ ਆਏਂ ਕੰਜਰ ਦਾ ਪੂਛ ਰਗੜਦਾ। ਮੈਂ ਕਿਹਾ ਇਹ ਪਹਿਲਾਂ ਮੂੰਹ ਚੱਕ ਲੈਂਦਾ ਆ। ਮੈਂ ਕਿਹਾ ਜਦੋਂ ਜਮਾਂ ਸਿਰੇ ਤੇ ਜਾ ਕੇ ਖੜ ਗਿਆ, ਮੈਂ ਕਿਹਾ ਹੋ ਗਿਆ ਉਹੀ ਕੰਮ, ਗਿਆ ਪੂਛ ਭਰਨੇ। ਬੁੜੇ ਦੀਆਂ ਲੱਤਾਂ ਕੰਬਣ ਲੱਗ। ਉੱਥੇ ਜਾ ਕੇ ਬੋਲਿਆ ਸਿੱਧੇ ਮੂੰਹ ਮੇਰੇ ਨਾਲ ਕੰਜਰ ਦੇ ਨੇ, ਕਹਿੰਦਾ ਵਜਨ ਘਟਾਤਾ ਡਰਾ ਡਰਾ। ਜੇ ਮੇਰੇ ਕਹਿਣ ਤੇ ਡਿੱਗਦੇ ਹੁੰਦੇ ਮੈਂ ਨਹੀਂ ਚੜਨ ਦਿੰਦਾ ਕੋਈ ਵੀ। ਮੈਂ ਤਾਂ ਕਹਿ ਕਹਿੰਦਾ ਪਹਿਲਾਂ ਮੈਨੂੰ ਲੈ ਕੇ ਚੱਲੋ, ਮੈਂ ਨਹੀਂ ਚੜਨ ਦਿੰਦਾ। ਆਏ ਤਾਂ ਮੈਂ ਚਲਾਉਣਾ ਤਾਂ ਉਹਨਾਂ ਨੇ, ਆਪਾਂ ਨੂੰ ਹੁਣ ਕੀ ਪਤਾ ਸਿਸਟਮ ਕੀ ਆ ਭਰਾਵਾ। ਪਰ ਹੈ ਰਿਸਕ ਹੈ ਯਾਰ, ਇਹਦਾ ਮੌਤ ਮੁੱਲ ਲੈਣਾ ਨਾ ਧਰਤੀ ਤੇ ਨਾ ਅਸਮਾਨ ਤੇ ਯਾਰ, ਵਿਚਾਲੇ ਲਟਕੀ ਜਾਓ ਹੈ, ਕੀ ਪਤਾ ਇਹਦਾ ਕੀ ਹੋਣਾ।
ਹੋਰ।
ਜਿਵੇਂ ਆਪਾਂ ਬਾਹਰ ਦੀ ਗੱਲ ਕਰਦੇ ਸੀ ਵੀ ਜੇ ਹੁਣ ਤੂੰ ਵੀ ਗਿਆ, ਤੁਸੀਂ ਤਾਂ ਹੁਣ ਵੱਡੇ ਮੁਲਕਾਂ 'ਚ ਗਏ ਆ ਹਨਾ, ਜਹਾਜ਼ ਚੜ੍ਹਦੇ ਆ ਨਜ਼ਾਰਾ ਜਿਹਾ ਆਉਂਦਾ ਹਨਾ, ਵਧੀਆ ਵਧੀਆ ਜਿਹਾ ਲੱਗਦਾ।
ਹੁੰਦਾ।
ਹਜੇ ਤੂੰ ਸਾਡੇ ਵਾਲੇ ਜਹਾਜ਼ ਨਹੀਂ ਚੜ੍ਹਿਆ ਜਿਹੜਾ ਲੀਬੀਆ ਵਾਲਾ, ਦੁਬਈ ਵਾਲੇ ਨਾਲੋਂ ਵੀ ਮਾੜਾ ਹੁੰਦਾ ਸਾਡਾ।
ਵਾ
ਉਹ 'ਚ ਹੁੰਦੇ ਆ ਸਾਰੇ ਭਈਏ, ਠੀਕ ਹੈ, ਟੋਟਲੀ।
ਅੱਛਾ। ਹਾਂ।
ਤਿੰਨ ਦਿਨ ਤਾਂ ਊਂ ਏਅਰਪੋਰਟ ਤੇ ਬੈਠੇ ਰਹੇ ਪੰਡਾਂ ਲੈ ਕੇ ਅਸੀਂ, ਨਹਾਉਣ ਵਾਲੇ ਤਾਂ ਉੱਥੇ ਹੀ ਹੋ ਗਏ ਬਈ, ਮੁਸ਼ਕ ਮਾਰੇ ਭਈਆਂ 'ਚੋਂ ਪਹਿਲਾਂ। ਮੈਨੂੰ ਤਾਂ ਐਂ ਲੱਗੇ ਫੁੱਟ ਫੁੱਟ ਪਾਸ ਤੋਂ ਚੱਕ ਕੇ ਸਾਰੇ ਲੈ ਗਏ। ਉਹ ਤਨਖਾਹ ਦਿੰਦੇ ਸੀ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ। ਹਾਂ, ਉਹਨਾਂ ਨੂੰ ਆਏ ਸੀ ਵੀ ਰੋਟੀ ਮਿਲਦੀ ਹੈ ਤੇ ਮੰਗ ਕੇ ਖਾਂਦੇ ਸੀ, ਹੁਣ ਕਿੱਥੇ ਜਹਾਜ਼ 'ਚ ਬੈਠ ਕੇ ਖਾਵਾਂਗੇ ਚੱਲ ਹਨਾ ਵੀ।
ਅੱਛਾ।
ਪਰ ਜਦੋਂ ਮੈਂ ਜਹਾਜ਼ 'ਚ ਚੜ੍ਹਿਆ, ਮੈਨੂੰ ਯਕੀਨ ਨਾ ਆਵੇ ਬੈਠੇ ਨੂੰ ਵੀ ਜਹਾਜ਼ 'ਚ ਬੈਠਾ, ਮੈਨੂੰ ਐਂ ਲੱਗੇ ਵੀ ਪੂਰਨ ਵਾਲੀ ਬੱਸ 'ਚ ਬੈਠੇ ਆ, ਸੌ ਲੱਗੇ।
ਕਿ ਬਸ।
ਜੋ ਸੀਸਿਆਂ ਵੱਲ ਵੇਖਾਂ ਜਹਾਜ਼ ਆ, ਜੋ ਮਗਰ ਜਾ ਕੇ ਮੈਂ ਕਿਹਾ ਬੱਸ ਹੈ ਪੂਰਨ ਵਾਲੀ ਬਿਹਾਰ ਵਾਲੀ ਹਨਾ। ਮੈਂ ਕਿਹਾ ਯਾਰ ਕੀ ਸਿਸਟਮ ਹੈ ਯਾਰ ਯਾਰ ਫੇਰ ਜਿਹੜਾ ਜਹਾਜ਼ ਉਤਰਦਾ ਲੋਕ ਕਲੈਪਿੰਗ ਕਰਦੇ ਆ, ਪਾਇਲਟ ਦਾ ਸਵਾਗਤ ਕਰਦੇ ਆ ਹਨਾ।
ਹਾਂ।
ਇਹ ਸੀਟ ਬੈਲਟਾਂ ਖੋਲ ਦਿੰਦੇ, ਕੜੱਚ ਕੜੱਚ ਦੀ ਆਵਾਜ਼ ਆਉਂਦੀ ਆ, ਪਤੰਦਰ ਟਾਇਰ ਨਹੀਂ ਥੱਲੇ ਵੱਜਣ ਦਿੰਦੇ। ਖਰੀ ਤਾਂ ਇਹਨਾਂ ਨੂੰ ਐਂ ਹੁੰਦਾ ਵੀ ਇਹ ਨਾ ਹੋਵੇ ਵੀ ਜਿਹੜੇ ਰਹਿ ਗਏ ਉਹਨਾਂ ਨੂੰ ਲੈ ਕੇ ਗਾਂਹ ਉੱਡ ਜੇ ਕਿਤੇ, ਵੀ ਆਪਾਂ ਉਤਰਨਾ, ਬੱਸ ਸਟਾਪ ਆ ਗਿਆ, ਸੌਰੇ ਤਾਂ ਤਾਰ ਕੇ ਹੀ ਜਾਊ।
ਹਾਂ।
ਪਰ ਸਿਸਟਮ ਆ।
ਕਈ ਵਾਰੀ ਹੁਣ ਬੰਦੇ ਨਾ ਇੱਕ ਗੱਡੀ ਫੜ ਲਈ ਬਠਿੰਡੇ ਡੋਡਿਆਂ 'ਚ, ਪੁਰਾਣੀ ਗੱਲ ਹੈ, ਚਾਰ ਪੰਜ ਕੁਆਂਟਲ ਡੋਡੇ ਬੱਬਾ ਉਹਦੇ 'ਚ, ਤੇ ਡਰਾਈਵਰ ਦਾਰੂ ਪੀਂਦਾ ਸੀ। ਸਾਰੇ ਰਾਹ ਕੰਜਰ ਦਾ ਓਏ ਬਾਡੀ 'ਚ ਇਕੱਲੇ ਹੀ ਡੋਡੇ, ਤਰਪਾਲ ਵੀ ਉਹਦੇ ਮੋਲਕ ਹੁੰਦਾ ਸੀ ਸੂਰਤਗੜ੍ਹ, ਉਹਦੇ ਸਾਲੇ ਨੇ ਹੋਟਲ ਕਰਿਆ ਸੀ, ਉਹਨੇ ਸਿੱਟੀ ਬਾਈ। ਹਾਂ, ਮੋਲਕ ਦਾ ਵਿਚਾਰੇ ਦੀ ਮੌਤ ਹੋ ਗਈ ਸੀ, ਉਹਨੇ ਤਰਪਾਲ ਸਿੱਟੀ ਆ। ਉਹਨੇ ਦੱਸਿਆ, ਕਹਿੰਦਾ ਕੰਜਰ ਦਾ ਕਿਉਂ, ਕਹਿੰਦਾ ਉਹ ਜਾ ਯਾਰ, ਕਹਿੰਦਾ ਡਰ ਮੁੱਕ ਗਿਆ, ਹੈ ਹੀ ਨਹੀਂ ਡਰ। ਤੇ ਵਿੱਚ ਕਿਲੋ ਫੀਮ ਪਿਛਲੇ ਚੱਕਰ ਦਾ ਰੱਖਦਾ ਸੀ, ਉਦੋਂ ਮੇਰਾ ਬੰਦਾ ਭੇਜਿਆ ਸੀ ਨਾਲ, ਉਹ ਨਹੀਂ ਮੰਨਿਆ, ਤੇ ਜੋ ਦੂਜੇ ਗੇੜੇ ਕੱਲਾ ਸੀਗਾ ਤੇ ਉਦੋਂ ਰੱਖ ਲਈ। ਉਹ ਫੀਮ ਸੀ ਥਾਣੇ ਵਾਲਿਆਂ ਨੇ ਮੰਗਾਈ, ਸੀਆਈ ਵਾਲਿਆਂ ਨੇ। ਸੀਆਈ ਵਾਲੇ ਫੋਨ ਲਾਉਣ, ਕਿੱਥੇ ਗਾ ਗਿਆ ਬਾਈ, ਬਸ ਪੰਜਾਬ ਵਾਲੇ ਪੰਪਾਂ ਤੇ ਆ ਗਿਆ, ਆ ਗਿਆ, ਆਪ ਹੀ ਗੱਡੀ ਲੈ ਕੇ ਉਹਨਾਂ ਦੇ ਕੋਲੇ ਆ ਗਿਆ, ਉਹ ਚੱਕ ਕੇ ਲੈ ਗਏ ਬਾਈ, ਲਿਜਾ ਕੇ ਬੰਦ ਕਰਤਾ। ਗੱਡੀ ਬਾਹਰ ਖੜੀ ਆ ਬੋਗਲ ਪੈਣ, ਉਹਨਾਂ ਨੂੰ ਗੇੜੇ ਨਾ ਕਰ ਕਰਦਾ, ਉਸਤਾਦ ਗੱਡੀ ਇੱਧਰ ਲਾ ਲਓ, ਗੱਡੀ ਇੱਧਰ ਲਾ ਲਓ, ਕੋਈ ਮਾਲ ਲੈ ਜੂ ਲਾ ਕੇ। ਉਹ ਕਹਿੰਦੇ ਹੁਣ ਕਿਹੜਾ ਮਾਲ ਲਾਉਣਾ ਕਿਸੇ ਨੇ ਯਾਰ, ਫੀਮ ਵਾਲੀ ਕਹਿੰਦੀ ਕੱਢ ਲਈ ਆਪਾਂ ਹਨਾ। ਪਰ ਨਹੀਂ ਮੈਂ ਤੇ ਡੋਡੇ ਵੀ ਹੈ ਯਾਰ, ਪੁਲਿਸ ਵਾਲਿਆਂ ਨੂੰ ਕੋਈ ਪਤਾ ਨਹੀਂ। ਉਹਨਾਂ ਨੇ ਕਿਹਾ ਖਾਲੀ ਘੋੜਾ ਯਾਰ, ਵੀ ਵਿੱਚ ਇਹਦੇ ਕੀ ਹੋਣਾ ਹਨਾ, ਵੀ ਊਂ ਹੀ ਫੱਟੇ ਪਾਈ ਫਿਰਦਾ। ਜਦੋਂ ਐਸਐਚਓ ਕਹਿੰਦਾ ਚੜੇ ਅਸੀਂ ਮਗਰ, ਕਹਿੰਦਾ ਐਸਐਸਪੀ ਨੂੰ ਫੋਨ ਲਾਇਆ, ਐਸਪੀ ਆ ਗਿਆ, ਕਹਿੰਦਾ ਮੈਂ ਕਿਹਾ ਛੱਡੋ ਫੀਮ ਦੀ ਗੱਲ, ਇਹਦਾ ਟਰੱਕ ਹੀ ਡੋਡਿਆਂ ਦਾ ਭਰਿਆ ਵਾ, ਢਾਂਗ ਲਾਤੀ ਬਾਬਾ ਉਹਨਾਂ ਨੇ। ਉਹ ਕਹਿੰਦੇ ਬੜਾ ਇਮਾਨਦਾਰ ਬੰਦਾ, ਅਸੀਂ ਮਗਰ ਗਏ ਉਹਦੇ ਵੀ ਇਹਨੂੰ ਕੁੱਟਿਓ ਨਾ। ਉਹ ਕਹਿੰਦੇ ਇਹਨੂੰ ਕਾਹਤੋਂ ਕੁੱਟਣਾ, ਇਹ ਤਾਂ ਚੁੰਮਦੇ ਆ ਸਾਲੇ ਨੂੰ, ਇਹ ਤਾਂ ਆਪ ਫੜਾਏ, ਵੀ ਅਸੀਂ ਤਾਂ ਇੱਥੇ ਖੜੀ ਕਰੀ ਰੱਖਣੀ ਚਾਹੀਦੀ, ਤਾਂ ਧਿਆਨ ਹੀ ਨੀ ਦੇਣਾ ਸੀ ਗੁਰੂਆ, ਸਾਡੇ ਲਈ ਤਾਂ ਬਹੁਤ ਵਧੀਆ ਬੰਦਾ ਇਹ। ਮੈਂ ਕਿਹਾ ਜਾ ਓਏ, ਤੇਰੀ ਦਾਰੂ ਨੇ ਮਾਰੇ। ਉਹ ਦਾਰੂ ਚ ਪੀ ਕੇ ਗੱਡੀ ਚਲਾਉਂਦਾ ਸੀ ਬਾਬਾ, ਦਾਰੂ ਨੇ ਫੜਾਏ।
ਦਾਰੂ ਨੇ ਡੋਡੇ ਫੜਾਏ, ਦਾਰੂ ਨੇ ਸਾਰਾ ਕੁਝ ਕਰਾਇਆ, ਦਾਰੂ ਨੇ ਭੇਜ ਦਿੱਤਾ। ਤੇ ਨਹੀਂ ਮੇਰੇ ਹਿਸਾਬ ਨਾਲ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਪੁਲਿਸ ਨੂੰ। ਤਲਾਸੀ ਪੁਲਿਸ ਐ ਨਹੀਂ ਲੈਂਦੀ ਵੀ ਜਣੇ ਖਣੇ ਨੂੰ ਰੋਕ ਕੇ ਤਲਾਸੀ ਲੈ ਲਓ, ਕਿਉਂਕਿ ਇੰਨੀ ਵਿਹਲੀ ਨਹੀਂ ਹੈਗੀ। ਐਂ ਤਲਾਸੀ ਲੈਣ ਲੱਗ ਗਏ ਤਾਂ ਫੇਰ ਤਾਂ ਭੈਣ ਦੇਣਾ ਰੋਡ ਤੇ ਜਾਮ ਲੱਗ ਜੂ। ਉਹਨਾਂ ਨੂੰ ਜਿਹਦੇ ਤੇ ਸ਼ੱਕ ਹੈ, ਸੀਆਈਡੀ ਹੈ। ਪੁਲਿਸ ਨੇ ਆਪਦੇ ਬੰਦੇ ਭਾਂਡੇ ਧੋਣ ਲਾਏ ਵੇ ਵੀਰੇ ਢਾਬਿਆਂ ਤੇ। ਹਾਂ, ਸੀਆਈਡੀ ਵਾਲੇ ਨਹੀਂ ਹੁੰਦੇ ਜਿਹੜੇ ਕਮਲੇ ਬਣਾ ਕੇ ਭਾਂਡੇ ਧੋਣ ਲਾਏ ਵੇ ਆ। ਆਪਣੇ ਵਰਗਾ ਗਾਲਾਂ ਕੱਢੀ ਜਾਂਦਾ ਉਹਨਾਂ ਨੂੰ, ਕਹਿੰਦਾ ਕੱਢ ਲਾ ਪੁੱਤ, ਲਵਾਂਗੇ ਬਦਲਾ। ਜਿੱਦੇ ਇਕੱਠੇ ਮਾਲ ਵਾਲੀ ਗੱਡੀ ਜਾਂਦੀ ਆ, ਉਹਦੇ ਉਹ ਉਹਨਾਂ ਤੱਕ ਰਿਪੋਰਟ ਪਹੁੰਚਾ ਦਿੰਦਾ ਕਿ ਇੰਨਾ ਨੰਬਰ ਹੈ, ਇੱਥੋਂ ਮਾਲ ਪਾਇਆ ਢਾਬੇ ਤੋਂ, ਇੰਨਾ ਨੰਬਰ ਹੈ, ਇੱਧਰ ਦੀ ਆਊਗੀ, ਝਾੜੋ ਫੜ ਲਓ, ਗੱਡੀ ਫੜੀ ਜਾਇਆ ਕਰੇ।
ਉੱਥੇ ਵੀ ਆਈ ਆ, ਉੱਥੇ ਹੁਣ ਬੰਦਾ ਨਵਾਂ ਡਰਾਈਵਰ ਜਾਂਦਾ ਭੰਬਲ ਭੂਸੇ ਪੈ ਜਾਂਦਾ। ਉੱਥੇ ਹਾਈ ਲੋ ਗੇਅਰ ਆ ਗੱਡੀਆਂ ਦੇ, ਠੀਕ ਹੈ।
ਅੱਛਾ। ਹਾਂ।
ਇੱਕ ਗੱਡੀ ਦੇ ਘੱਟ ਤੋਂ ਘੱਟ ਗਿਆਰਾਂ ਗੇਅਰ ਹੁੰਦੇ ਆ, ਠੀਕ ਹੈ। ਗਿਆਰਾਂ ਗੇਅਰ ਮੰਨ ਲਾ ਤੂੰ ਪੰਜ ਗੇਅਰ ਪਾਤੇ ਆ, ਛੇਵਾਂ ਬੈਕ ਆ।
ਹੂੰ। ਅੱਛਾ।
ਪੰਜ ਪਾ ਕੇ ਜਾਂ ਤਾਂ ਉਹਦੇ ਬਟਨ ਲੱਗਿਆ ਵਿੱਚ, ਉਹ ਨੱਪਣਾ ਆਪਾਂ ਬਟਨ ਘੁਮਾ ਦੇਣਾ।
ਹੂੰ।
ਹੁਣ ਤਾਂ ਆਪਣੇ ਵੀ ਆ ਗਿਆ ਬਟਨ।
ਹਾਈ ਲੋ ਵਾਲਾ।
ਹਾਂ, ਤੇ ਫੇਰ ਉਹ ਗੇਅਰ ਫੇਰ ਪਹਿਲੇ ਤੋਂ ਫੁਰੂ ਪਾ ਜਾ, ਫਿਰ ਛੇਵੇਂ ਤੋਂ ਚੱਲ ਪੈਂਦਾ ਉਹ, ਠੀਕ ਹੈ। ਤੇ ਇੱਕ ਜਿਹੜੀਆਂ ਮਰਸਡੀ ਗੱਡੀਆਂ ਜਿਹੜੀਆਂ ਫੌਜੀ ਲਈ ਫਿਰ ਦਿੰਦੇ ਐਸ ਜੀਆਂ ਵੱਡੀਆਂ ਉੱਚੀਆਂ ਉੱਚੀਆਂ ਹਨਾ, ਟਾਟਾ ਦੀਆਂ ਨਹੀਂ ਉਹ, ਮਰਸਡੀ ਦੀਆਂ ਉਹ ਬਾਹਰਲੀਆਂ, ਟਾਟਾ ਵਾਲੀਆਂ ਤਾਂ ਐਸ ਜੀਆਂ ਲਈ ਫਿਰਦੇ ਜਿਹੜੀਆਂ ਬਾਹਲੇ ਬਾਹਰ, ਉਹਦੇ ਟਾਇਰ ਵੀ ਵੱਡੇ ਹੁੰਦੇ ਆ, ਬਾਰਾਂ ਸੌ ਵੀਹ ਦੇ ਹੁੰਦੇ ਆ, ਇੱਕ ਇੱਕ ਟਾਇਰ ਹੀ ਹੁੰਦਾ ਵੱਡਾ ਚੌੜੇ। ਉਹ ਗੱਡੀਆਂ ਮਰਸਡੀ ਆ, ਉਹ ਕਿਤੇ ਕਿਤੇ ਜਾਂਦੀ ਹੁੰਦੀ ਆ। ਫੌਜ ਵਾਲਿਆਂ ਦੇ ਵੇਖ ਉਹਦਾ ਸਟੀਅਰਿੰਗ ਵੀ ਉਲਟ ਹਾਥੀ ਹੁੰਦਾ, ਫੌਜ ਕੋਲੇ ਹੁੰਦੀਆਂ ਉਹ। ਉਹਦੇ ਹੁੰਦਾ ਹੁਣ ਪੰਜ ਗੇਅਰ ਪਾ ਤੇ ਫੇਰ ਉਹ ਲੀਵਰ ਤੇ ਮਾਰਨਾ ਧੱਫਾ ਪਾਏ ਨੂੰ ਨਿਊਟਰਲ ਕਰਕੇ, ਫਿਰ ਉਹ ਕਹਿੰਦਾ ਠੱਸ, ਫਿਰ ਉਹ ਸਮਝ ਲਾ ਵੀ ਹਾਈ ਚ ਹੋ ਗਿਆ, ਫਿਰ ਚੱਲ ਪੈਣਾ।
ਹੂੰ। ਹਾਂ।
ਸਾਡੇ ਨਾਲ ਉੱਠ ਗਿਆ ਐਮਪੀ ਦਾ ਡਰਾਈਵਰ ਵਿਚਾਰਾ, ਅਸੀਂ ਜਾਣਾ ਸੀ ਤਿੰਨ ਸੌ ਕਿਲੋਮੀਟਰ ਤੇ ਸਲੈਬ ਪਾਉਣ, ਗੱਡੀਆਂ ਭਰ ਲਈਆਂ, ਤੁਰ ਪਏ, ਉਹ ਮਗਰ ਰਹਿ ਜਾ ਕਰੇ ਨਾਲ ਨਾਲ ਰਲੇ।
ਆਏ ਹਾਂ।
ਮੈਂ ਕਿਹਾ, ਕਹਿੰਦਾ ਯਾਰ ਗੱਡੀ ਨਹੀਂ ਭੱਜਦੀ। ਮੈਂ ਕਿਹਾ ਤੂੰ ਆਹ ਚਲਾ, ਮੈਨੂੰ ਫੜਾ।
ਹਾਂ। ਹਾਂ।
ਸਾਡੇ ਦਿਮਾਗ 'ਚ ਕਿਸੇ ਦੇ ਨਾ ਆਵੇ ਵੀ ਨਵਾਂ ਬੰਦਾ ਯਾਰ। ਅਸੀਂ ਮੇਰੇ ਵਾਲੀ ਗੱਡੀ ਫੜਾ ਕੇ ਮੈਂ ਉਹ ਫੜ ਲਈ, ਮੁੜ ਕੇ ਉਹ ਨਾ ਰਲਾਵੇ ਨਾਲ। ਕਹਿੰਦਾ ਉਹ ਮੈਂ ਇਹ ਤੁਰਦੀ ਆ। ਮੈਂ ਗੇਅਰ ਕਿੰਨੇ ਪਾਉਣਾ?
<laughs>
ਕਹਿੰਦਾ ਪੰਜਵੇਂ 'ਚ ਆਉਣਾ। ਮੈਂ ਕਿਹਾ ਗੇਅਰ ਤਾਂ ਖਾਮਾ ਪੰਜ ਹੋਰ ਪਏ ਆ ਹਲੇ ਜੇ ਸੁਆ ਏ ਇੰਨੇ ਨਾ ਗੇਅਰ ਆ। ਕਹਿੰਦਾ ਇਹਦੇ ਪੰਜ ਹੀ ਆ। ਮੈਂ ਕਿਹਾ ਜਾ ਏ। ਫਿਰ ਉਹਨੂੰ ਅਸੀਂ ਸਮਝਾਇਆ ਵੀ ਐਂ ਕਰਕੇ ਪਾਉਣਾ, ਆਪਦੀ ਗੱਡੀ 'ਚ ਬੈਠ ਚੱਲ।
ਹੂੰ।
ਫੇਰ ਉੱਥੇ ਹੀ ਚੱਲ ਪੈਂਦੇ ਨਵੇਂ ਸਿਰਿਓ।
ਅੱਛਾ।
ਉਹ ਹੁਣ ਕਦੋਂ ਸਮਝ ਆਉਂਦਾ ਬੰਦੇ ਦੇ ਯਾਰ, ਗੇਅਰ ਪੰਜ ਆ ਪੈਣੇ ਉੱਥੇ ਹੀ ਆ ਦੂਜੇ ਪੰਜ। ਹਾਂ, ਹੁਣ ਇੱਕ ਮਾਈਕ ਵਾਲਿਆਂ ਦਾ ਟਰੱਕ ਹੈ ਜਿਹਦੇ ਦੋ ਸਲਾਂਸਰ ਜੇ ਨਹੀਂ ਹੁੰਦੇ ਐਸ ਗੱਡੀ ਵਾਂਗੂ ਵੱਡਾ ਰਹੇ ਬਾਹਰ ਕੈਨੇਡਾ ਵਾਲਿਆਂ ਦੇ ਆ ਉਹ।
ਹਾਂ, ਅਮਰੀਕਾ ਤੇ।
ਹਾਂ, ਪੁਰਾਣੇ ਮਾਈਕ ਆ ਜਿਹੜੇ ਪੁਰਾਣੇ, ਉਹ ਨਹੀਂ ਮੈਕਾ ਕ ਮਾਈਕ ਆ ਉਹਦਾ ਨਾਂ। ਤੇ ਉਹ ਹੁਣ ਮੈਂ ਤਾਂ ਪਹਿਲੀ ਵਾਰ ਚਲਾਇਆ ਸੀ ਭਰਾਵਾ, ਉਹਦੀ ਕੱਲੇ ਕੱਲੇ ਚੱਕੇ ਦੀ ਹੈਂਡ ਬ੍ਰੇਕ ਆ। ਉਹਦੇ ਆਏ ਲੱਗੇ ਬਟਨ ਜਿਵੇਂ ਜਹਾਜ਼ ਦੇ ਲੱਗੇ ਹੁੰਦੇ ਮੂਹਰੇ। ਜੋ ਉਹਦੇ ਜੇ ਗੇਅਰ ਤੂੰ ਪਾ ਲਿਆ ਨਾ ਦੂਜੂ ਬੈਕ, ਤੇ ਉਧਰੋਂ ਕਰਕੇ ਜਦੋਂ ਬੈਕ ਪੈ ਗਿਆ ਤੇ ਬੈਕ ਵੀ ਪੰਜ ਹੀ ਆ, ਇਹਨੇ ਮਰਜ਼ੀ ਭਜਾ ਲਾ ਬੈਕ, ਸਾਰੇ ਬੈਕ ਹੀ ਪੈਣੇ ਆ ਬਾਅਦ ਚ ਚੱਲ ਪੈਂਦੇ ਆ ਉਹ। ਉਹ ਹਾਈ ਲੋਚ ਕਰਨਾ ਪੈਂਦਾ, ਲੀਵਰ ਅੱਡ ਆ ਉਹ।
ਅੱਛਾ।
ਉਹ ਜਿਵੇਂ ਤਾਂ ਨੂੰ ਆ ਪੰਜ ਪੈ ਗਏ, ਫਿਰ ਉਹ ਥੱਲੇ ਖਾਈ ਦੇਣਾ ਵੱਡਾ, ਫੇਰ ਚੱਲ ਪੈਂਦੇ ਆ ਹਨਾ।
ਅੱਛਾ।
ਜੇ ਪੱਟ ਕੇ ਉਹਨੂੰ ਐਂ ਕਰਕੇ ਇੱਧਰ ਲਾ ਦੇ, ਬੈਕ ਵਾਲੇ ਪਾਸੇ ਆ ਜਾਂਦੇ ਆ ਉਹ।
ਹਾਂ।
ਉਹ ਨਹੀਂ ਸਮਝ ਆਉਂਦਾ ਬੰਦੇ ਦੇ। ਹੁਣ ਯਾਰ ਗੱਡੀ ਦਾ ਹਰ ਸਾਲ ਬਦਲ ਜਾਂਦੀ ਹੈ, ਸਮਝ ਤਾਂ ਇੱਥੇ ਨਹੀਂ ਆਉਂਦੀ ਉਹਦਾ।
ਸਹੀ।
ਫੇਰ ਆਪਾਂ ਇੱਥੋਂ ਜਾਂਦੇ ਆ, ਜਦੋਂ ਦੂਜੇ ਮੁਲਕ ਜਾਂਦੇ ਆ, ਉਹ ਗੱਡੀਆਂ ਦੀ ਸਮਝ ਤਾਂ ਚਲੋ ਬੰਦੇ ਨੂੰ ਛੇਤੀ ਨਹੀਂ ਆਉਂਦੀ ਬਿਲਕੁਲ ਯਾਰ। ਸਟੀਅਰਿੰਗ ਸਟੂਰਿੰਗ ਸਾਰਾ ਹਨਾ, ਕਿੱਥੇ ਬਹਿਣਾ ਯਾਰ, ਕਿਵੇਂ ਜੇ ਲੱਗਦਾ ਕੇਰਾਂ ਦਾ ਬੰਦੇ ਨੂੰ ਲੱਗਦਾ ਹੀ ਹੈ।
ਕਿੱਥੇ ਖੱਬੇ ਹੱਥ ਨਾਲ ਪਾਉਣੇ ਆ, ਕਿੱਥੇ ਸੱਜੇ ਹੱਥ ਨਾਲ ਪਾਉਣੇ ਗੇਅਰ, ਹਨਾ।
ਹਾਂ, ਮੈਂ ਉਹਦੀ ਗੱਲ ਦੱਸਣੀ ਸੀ ਵੀ ਰੱਬ ਨੇ ਕਿਵੇਂ ਬਚਾਇਆ ਹਨਾ। ਉਹ ਇਸ ਪਿੰਡ ਦਾ ਬੰਦਾ, ਪ੍ਰੇਮ ਨਗਰ ਦਾ ਮਾਲੀ ਹੈ।
ਹਾਂ ਉਹ। ਅੱਛਾ।
ਆ ਨਾਲ ਹੀ ਟਾਂਕਲਾ ਪੈਂਦਾ, ਵੱਡਾ ਮੰਦਿਰ ਨਹੀਂ ਬਣਿਆ, ਇਹ ਬਹੁਤ ਛੋਟਾ ਜਿਹਾ ਮੰਦਿਰ ਹੁੰਦਾ ਸੀਗਾ। ਤੇ ਉਹ ਬੰਦੇ ਦੇ ਮਨ 'ਚ ਕੀ ਆਇਆ ਯਾਰ ਵੀ ਲੋਕਾਂ ਦੀ ਆਸਥਾ ਹੈ, ਵੀ ਮੈਂ ਕਿਉਂ ਨਾ ਇਹ ਤੇ ਸੈੱਡ ਪਾ ਦਿਆਂ ਜਾਂ ਐਂ ਕਰ ਦਿਆਂ ਹਨਾ।
ਅੱਛਾ।
ਉਹਨੇ ਉਹਦੀ ਸੇਵਾ ਕਰੀ, ਉਹਦੀ ਆਸਥਾ ਵੱਜ ਗਈ ਉਹ ਜਗ੍ਹਾ ਤੇ।
ਕ
ਮੰਦਿਰ ਤਾਂ ਛੋਟਾ ਹੀ ਸੀ ਉਦੋਂ, ਆਸਥਾ ਜਾਣੀ ਬਣ ਗਈ ਜਿਵੇਂ ਧੰਨੇ ਭਗਤ ਦੀ ਪੱਥਰ 'ਚ ਬਣ ਗਈ।
ਹਾਂ।
ਤੇ ਉਹ ਨਾ ਉਦੋਂ ਪਾਣੀ ਆਇਆ ਸੀ ਕਿੱਥੇ, ਕੇਦਾਰਨਾਥ ਆਇਆ ਸੀ ਨਾ, ਬਹੁਤ ਬੰਦੇ ਮਰੇ ਸੀ, ਹਾਂ ਬੱਦਲ ਫਟ ਗਿਆ ਸੀ।
ਹਾਂ। ਬਾਬਾ।
ਉਹ ਨਾ ਕੇਦਾਰਨਾਥ ਗਿਆ ਪਰਿਵਾਰ ਲੈ ਕੇ ਆਪਦਾ, ਠੀਕ ਹੈ, ਤੇ ਇੱਥੇ ਮੱਥਾ ਟੇਕ ਕੇ ਤੁਰਿਆ। ਇਹ ਤੇਜਾ ਜੀ ਦੀ ਜਗ੍ਹਾ ਹੈ, ਬਾਬਾ ਤੇਜਾ ਜੀ ਵੱਜਦਾ ਉਹ, ਜਿਹਦੀ ਇਹ ਜਗ੍ਹਾ ਹੈ।
ਹਨਾ।
ਤੇ ਉਹ ਵੇਖ ਲਾ, ਕਹਿੰਦਾ ਵੀ ਮੈਂ ਕੇਦਾਰਨਾਥ ਸੁੱਤਾ ਪਿਆ ਸੀ ਜਦੋਂ ਬੱਦਲ ਫਟੇ, ਠੀਕ ਹੈ।
ਕਿਆ?
ਬੱਦਲ ਫਟਣ ਤੋਂ ਥੋੜਾ ਟਾਈਮ ਪਹਿਲਾਂ ਜਾਣੀ ਮੈਨੂੰ ਉਠਾਇਆ ਕਿਸੇ ਨੇ ਵੀ ਉੱਠ ਵੀ ਤੁਰ।
ਅੱਛਾ।
ਕਹਿੰਦਾ ਮੈਂ ਉੱਠ ਕੇ ਫੇਰ ਪੈ ਗਿਆ। ਕਹਿੰਦਾ ਮੈਂ ਕਿਹਾ ਭੁਲੇਖਾ ਪਿਆ ਹਨਾ, ਜਾਣੀ ਪਏ ਦੇ ਫੇਰ ਧੱਫਾ ਮਾਰਿਆ ਵੀ ਖੜਾ ਹੋ, ਤੂੰ ਜਾ ਇੱਥੋਂ ਹੁਣ ਨਿਕਲ।
ਹਾਂ। ਹਾਂ।
ਉਹ ਕਹਿੰਦਾ ਮੈਨੂੰ ਫੇਰ, ਕਹਿੰਦਾ ਮੈਂ ਕਿਹਾ ਯਾਰ ਮੇਰੇ ਮਨ ਦੇ ਬੁਲਬੁਲੇ ਬਣਦੇ ਆ। ਵੇਲਾ ਉਹ ਕਹਿੰਦਾ ਮੈਂ ਫੇਰ ਸੌਂ ਗਿਆ। ਐ ਬਾਂਹ ਫੜ ਕੇ ਠਾਇਆ ਤੀਜੀ, ਠੀਕ ਹੈ, ਬਾਂਹ ਫੜ ਕੇ ਠਾ ਕੇ ਕਹਿੰਦਾ ਮੈਂ ਤੇਜਾ ਟਾਂਗਲੇ ਵਾਲਾ, ਕੱਚੇ ਲੈ ਤੇ ਨਿਕਲ ਜਾ ਇੱਥੋਂ ਬਸ ਹੁਣੇ।
ਹਾਂ।
ਬੰਦਾ ਕੀ ਸੇਵਾ ਹੀ ਉਹ ਕਰਦਾ ਹੈ, ਸਾਰਾ ਕੁਝ ਛੱਡ ਕੇ ਮੰਦਰ 'ਚ ਬਹਿ ਗਿਆ। ਹੁਣ ਉਹ ਉਹ ਨਹੀਂ ਬਣਾਇਆ। ਉਹ ਕਹਿੰਦਾ ਵੀ ਤੂੰ ਨਿਕਲ ਚੱਲ, ਮੈਂ ਟਾਂਗਲੇ ਵਾਲਾ ਤੇਜਾ ਜੀ ਆ ਤੇ ਭੱਜ ਜਾ, ਠੀਕ ਆ ਨਾ, ਖੜਨਾ ਨਹੀਂ ਤੂੰ ਹੁਣ। ਉਹ ਕਹਿੰਦਾ ਆਪਾਂ ਉਹਦੀ ਪਰਿਵਾਰ ਠਾਇਆ ਆਪਦਾ, ਤੁਰ ਪਿਆ। ਤੇ ਅਸੀਂ ਕਹਿੰਦਾ ਵੀ ਹਰਿਦੁਆਰਾਂ ਜਦੋਂ ਆ ਸੁਣਿਆ ਅਸੀਂ ਵੀ ਉੱਥੇ ਬੱਦਲ ਫਟ ਗਿਆ ਤੇ ਬਹੁਤ ਨੁਕਸਾਨ ਹੋਇਆ।
ਹੂੰ।
ਰਸਤੇ 'ਚ ਹੀ ਸੀ ਹਲੇ, ਜਦੋਂ ਉਹਨਾਂ ਕੋਲ ਖਬਰ ਵੀ ਤਾਂ ਲੇਟ ਪਹੁੰਚੀ ਹੋਊ, ਉਹਦਾ ਕਿਤੇ ਮਗਰੇ ਹੀ ਕੰਮ ਹੋ ਗਿਆ ਉਹਦੇ। ਮਤਲਬ ਕਿ ਉਹਦੀ ਫਿਰ ਉਸ ਦਿਨ ਤੋਂ ਆਸਥਾ ਬਣੀ, ਉਹਨੇ ਇੱਥੇ ਆ ਕੇ ਇਕੱਠ ਕਰਕੇ ਲੋਕਾਂ ਨੂੰ ਦੱਸਿਆ ਵੀ ਇੰਨੀ ਪਾਵਰ ਹੈ ਇਹ ਜਗ੍ਹਾ ਦੇ ਵਿੱਚ, ਠੀਕ ਹੈ। ਉਦੋਂ ਤੋਂ ਕੰਮ ਕਾਰ ਛੱਡ ਮੰਦਰ 'ਚ ਬਹਿ ਗਿਆ, ਸਾਧ ਹੋ ਗਿਆ, ਠੀਕ ਹੈ। ਇਹ ਆ ਵੀ ਮੈਂ ਕਿਹਾ ਜੇ ਸਾਡੇ ਵਰਗਾ ਸੁੱਤਾ ਹੁੰਦਾ ਉਹਨੇ ਕਹਿਣਾ ਪੈ ਜਾ ਪੈ ਜਾ, ਉੱਠਣਾ ਖੜੀ, ਬਸ ਕੰਮ ਹੋਣ ਵਾਲਾ ਹੀ ਆ।
ਤੀਨ।
ਹਾਂ, ਅਰਬਾਂ ਰੁਪਈਆ ਲਾਤਾ ਉੱਤੇ ਮੰਦਰ ਤੇ।
ਹੈਂ।
ਪੈਸਾ ਕਹਿੰਦੇ ਸਮਝ ਨਹੀਂ ਆਉਂਦੀ ਕਿੱਥੋਂ ਲਿਆਉਂਦਾ, ਇੰਨਾ ਮੱਥਾ ਵੀ ਨਹੀਂ ਟਿਕਦਾ ਉੱਥੇ, ਸਮਝੋ ਪਰੇ ਆ ਗੱਲ।
ਹਾਂ।
ਬਈ ਆਸਥਾ ਹੈ ਜਿਹਦੀ ਯਾਰ ਭਗਵਾਨ ਦਿੰਦਾ, ਠੀਕ ਹੈ। ਇਹ ਤਾਂ ਹੁਣ ਪ੍ਰਤੱਖ ਆ ਨਾ, ਮੈਂ ਤੈਨੂੰ ਦਿਖਾਇਆ ਆਪਣੀ ਆਸਥਾ ਸੀ ਹਨੂਮਾਨ ਜੀ ਤਾਂ ਬੈਂਗਣੀ ਚੋਂ ਪ੍ਰਗਟ ਹੋ ਗਏ ਨਾ, ਉਹ ਤਾਂ ਆਪਣੀ ਆਸਥਾ ਤੇ ਆ ਭਗਵਾਨ ਤਾਂ, ਠੀਕ ਹੈ। ਜੇ ਤੁਹਾਡੀ ਆਸਥਾ ਤਾਂ ਸਾਰਾ ਕੁਝ ਹੈਗਾ, ਨਹੀਂ ਕੁਛ ਨਹੀਂ। ਉਹ ਪੀਂਦੇ ਹੁੰਦੇ ਸੀ ਸੁੱਖਾ ਬਈ, ਸੁੱਖਾ ਬੜਾ ਸਸਤਾ ਆਪਣੇ ਉਧਰ ਬੜਾ ਮਹਿੰਗਾ, ਆਪਣੇ ਤਾਂ ਸੜਕਾਂ ਤੇ ਖੜਾ, ਉਹਦੀਆਂ ਲਾਲਾਂ ਹੀ ਡਿੱਗੀ ਜਾਇਆ ਕਰਨ ਵੇਖ ਕੇ, ਸੁਲਫਾ ਸੁਲਫਾ।
ਹੂੰ।
ਉਹ ਮੈਂ ਕਿਹਾ ਤੂੰ ਨੀਗਰੋ ਵਾਲਿਆਂ ਵਾਂਗੂ ਜੰਗਲ ਵਾਲਿਆਂ ਵਾਂਗੂ ਇੱਕ ਹੀ ਭਾਸ਼ਾ ਰੱਖੀ, ਸੁਲਫਾ ਸੁਲਫਾ, ਹੋਰ ਵੀ ਕਹਿ ਲਿਆ ਕਰ। ਮੈਨੂੰ ਕਹਿੰਦਾ ਯਾਰ ਇਹ ਕਿੰਨੇ ਕੁ ਦਾ ਮਿਲ ਜੂ ਆਪਾਂ ਨੂੰ ਕਿੱਲੋ? ਮਿਲਣਾ ਕਿੰਨੇ ਦਾ? ਮੈਂ ਕਿਹਾ ਤੂੰ ਦੱਸ ਵੱਢਣੇ ਬੂਟੇ ਕਿਹੜੇ ਆ, ਗੱਡੀ 'ਚ ਰੱਖ ਘਰੇ ਸੁਕਾ ਲਈ, ਇੱਥੋਂ ਗੱਟੇ ਭਰ ਲਾ। ਕਹਿੰਦਾ ਯਾਰ ਕੈਨੇਡਾ ਦਾ ਇਹ ਦਸ ਲੱਖ ਦਾ ਬਾਰਾਂ ਲੱਖ ਦਾ ਮਿਲੂਗਾ ਇੰਨਾ ਕਿੱਲੋ ਤਾਂ। ਲੈ ਮੈਂ ਕਿਹਾ, ਕਹਿੰਦਾ ਹਾਂ, ਤੇ ਮੈਂ ਕਿਹਾ ਲੈ ਜਾ, ਮੈਨੂੰ ਦੋ ਲੱਖ ਹੀ ਭੇਜ ਦਿਆ ਕਰੀ, ਮੈਂ ਤੈਨੂੰ ਪੰਡ ਘਰੇ ਬੰਨ ਨਾ ਲੈ ਜਾ ਕਰ, ਹਨਾ। ਉਹ ਸੱਚੀ ਤਿਆਰ ਹੋਇਆ ਫਿਰ, ਕਿਤੇ ਮੈਨੂੰ ਕਰ ਸਾਡੇ ਟੇਚੀ ਦੇ ਕੱਪੜਾ ਲਵਾਵਾਂ, ਕਿਵੇਂ ਲੈ ਕੇ ਜਾਵਾਂ, ਉਦੋਂ ਗੱਲ ਕਰੋ, ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗ ਗਿਆ। ਉਹਨੂੰ ਹੈਰੀ ਡਾਕਟਰ ਕਹਿੰਦੇ ਸੀ, ਹੈਰੀ। ਉਹਦਾ ਕਾਰਡ ਬਣਿਆ ਹੁੰਦਾ, ਵਿਜ਼ਟਰ ਕਾਰਡ, ਹੈਰੀ ਡਾਕਟਰ। ਮਗਰ ਨੰਬਰ ਲੈ ਕੇ ਉਹਨਾਂ ਨੂੰ ਫੜਾਈ ਜਾ, ਮੈਂ ਐਡਰੈਸ ਕਿੱਥੋਂ ਦਾ ਕਹਿੰਦਾ। ਉਹ ਕਹਿੰਦਾ ਨੰਬਰ ਹੈ ਹੈਰੀ ਡਾਕਟਰ ਦਾ। ਹੈਰੀ ਡਾਕਟਰ ਮੈਂ ਕਹਿੰਦਾ ਫੋਨ ਲਾ ਲਿਓ ਚੰਡੀਗੜ੍ਹ। ਉਹ ਮੈਂ ਕਿਹਾ ਬਹਿ ਜਾ ਆਰਾਮ ਨਾਲ, ਤੇਰੀ ਡਾਕਟਰੀ ਕੱਢ ਦੇਣਗੇ। ਮੈਂ ਕਿਹਾ ਇੱਥੇ ਇਹੋ ਜਿਹਾ ਕੁਛ ਹੀ ਆ ਭਰਾਵਾ, ਕਿਉਂਕਿ ਆਪਾਂ ਲੋਕਾਂ ਨੇ ਕਾਨੂੰਨ ਆਪ ਵੀ ਖਰਾਬ ਕਰ ਲਿਆ।
ਹਾਂ ਆਏਗਾ।